ਲੋ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਜੱਗੇ ਨੂੰ ਮਿਲੋ। ਇੱਧਰ ਬਾਈ ਕਮਲਜੀਤ ਬਾਈ ਆਪਣਾ ਭੌਵਾਲ ਤੋਂ। ਤੇ ਜੱਗੇ ਕਿੱਦਣ ਦਾ ਆਇਆ ਹੋਇਆ, ਮੈਨੂੰ ਐਂ ਦੱਸ ਪਹਿਲਾਂ।
ਚੌਥਾ ਦਿਨ ਆ ਮੈਨੂੰ ਲੱਗਦੀ ਅੱਜ ਬਾਈ।
ਬਾਈ ਜੱਗੇ ਦਾ ਅੱਜ ਚੌਥਾ ਦਿਨ ਹੈ ਮਿੱਲ 'ਚ। ਮਿੱਲ ਖੜਾ ਸੁੰਨ ਮਸਾਨ ਹੋਈ ਪਈ।
ਅੱਠ ਕੁ ਟਰਾਲੀਆਂ ਮੂਹਰੇ, ਐਂ ਲੱਗਦਾ ਵੀ ਜਿਵੇਂ ਅੰਦਰ ਕੋਈ ਮਰ ਗਿਆ ਹੁੰਦਾ। ਭੋਗ ਪਰ ਆਏ ਬੰਦੇ ਮਿੱਲ ਵਾਲਿਆਂ ਦੇ।
ਆਹੀ ਕੰਮ ਹੋਇਆ ਵਾ ਬਾਈ, ਹੈ ਕਿ ਨਹੀਂ?
ਹਾਂ, ਆਹੀ ਗੱਲ ਆ। ਸਹੀ ਗੱਲ ਆ। ਮੈਂ ਤਾਂ ਭਾਈ ਅੱਜ ਆਇਆ।
ਇਹ ਜੱਗੇ ਨੂੰ ਮੈਂ ਕਹਿੰਦਾ 4 ਦਿਨ ਹੋ ਗਏ ਬੈਠੇ ਨੂੰ।
4 ਦਿਨ ਹੋ ਗਏ ਬਾਈ।
ਇਹਦਾ ਹਲੇ ਨੰਬਰ 20 ਟਰਾਲੀਆਂ ਮੂਹਰੇ, ਇਹਦੇ 25।
ਨਾ ਨਾ, ਹੁਣ ਤਾਂ ਮੇਰੇ ਅੱਠ ਆ।
ਅੱਠ ਰਹਿ ਗਈਆਂ?
ਅੱਠ ਆ ਮੇਰੇ ਮੂਹਰੇ।
ਅੱਛਾ। ਹੁਣ ਬਾਕੀ ਇੱਧਰ ਵੀ ਭਾਈ ਬੰਦਾ ਆਪਣਾ ਆਇਆ ਵਾ।
ਸਤਿ ਸ਼੍ਰੀ ਅਕਾਲ ਜੀ।
ਕੱਲ ਦੇ ਆਪਾਂ ਉਰੀ ਆ।
ਬਾਈ, ਕੱਲ ਆਪਾਂ 5 ਵਜੇ ਦੇ ਖੜੇ ਆ, ਅੱਗੇ 12 ਘੰਟੇ ਲੱਗਦੇ, ਹੁਣ ਤਾਂ 24 ਘੰਟੇ ਖੜੇ ਨੂੰ ਹੋ ਗਏ।
24 ਘੰਟੇ।
24 ਘੰਟੇ ਤੋਂ ਉੱਤੇ ਲੱਗ ਗਏ ਬਾਈ।
26 ਹੋ ਗਏ। 26, 28 ਘੰਟੇ ਖੜੇ ਖੜੇ ਨੂੰ ਹੋ ਗਏ।
ਕੱਲ 5 ਵਜੇ ਦੇ ਖੜੇ ਆ।
ਫੁੱਦੂ ਬਣਾ ਕੇ।
ਆਈਂ ਕਹੀ
5 ਮਿੰਟ ਚੱਲੇ ਨਾ, ਟੈਕਸੀ।
ਬਾਕੀ ਆ ਲਾਈਨ ਦੇ।
ਕਹਿੰਦੇ ਜੀ ਅੰਦਰ ਪਤਾ ਨਹੀਂ ਟਰਬਾਈਨ ਟਰਬੂਨ ਚ ਫਾਲਟ ਪੈ ਗਿਆ ਕੋਈ। ਖੜੇ ਨੂੰ ਵੀ ਕੱਲ 4 ਵਜੇ ਦਾ ਖੜਾ, 5 ਵਜੇ ਦਾ।
12 ਵਜੇ ਦਾ।
ਉਹ ਵੀਰੇ, ਚੱਲਿਆ।
12 ਵਜੇ ਤੋਂ ਬਾਅਦ ਨਹੀਂ ਸਹੀ
ਪੈ ਗਿਆ, ਇੰਜੀਨੀਅਰ ਆ, ਖਰਚਾ ਦਿੰਦੇ ਆ।
ਕੱਲ ਰਾਤ ਦਾ ਖੜਾ।
ਉਹ ਤਾਂ ਹੈ ਉਹ ਆ ਜੀ।
ਯਾਰ, ਇਹਨਾਂ ਦੇ ਕਿਤੇ ਟੈਕਨੀਕਲ ਵਾਸਤੇ ਇੰਜੀਨੀਅਰ ਨਹੀਂ ਰੱਖੇ ਹੋਏ, ਉਹਨਾਂ ਨੂੰ ਖਰਚਾ ਦੇਣ।
ਆਹੋ, ਜਦ
ਜੀ ਮੇਨ ਬੰਦੇ
ਉਹਨਾਂ ਨੂੰ ਯਾਰ ਖਰਚਾ
ਚਲੋ ਐਂ ਹੈ ਜੀ, ਜਿਹੜਾ ਮੇਨ ਬੰਦਾ
ਫਿਰ ਤੁਸੀਂ ਸਾਨੂੰ ਲੱਗੇ ਕਹਿਣ ਵੀ ਨਾ ਜੀ ਤੁਸੀਂ ਟੈਕਨੀਕਲ।
12 ਘੰਟੇ 'ਚ ਇੱਕ ਗੱਲ ਹੋਰ ਵੀ, 24 ਘੰਟੇ ਚਿੜੀਆਂ ਬੋਲਣ ਲੱਗ ਗਈਆਂ ਅਗਰ। ਚਿੜੀਆਂ ਨੂੰ ਵੀ ਸ਼ਾਂਤੀ ਮਿਲ।
ਨਾਲੇ ਯਾਰ ਜ਼ਿਮੀਂਦਾਰ ਕਿਹੜਾ ਵਿਹਲੇ ਆ, ਅਗਲੇ ਨੂੰ 100 ਕੰਮ ਆ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ ਯਾਰ।
ਹੁਣ ਅਸੀਂ ਟਾਈਮ ਛੱਡ ਕੇ ਗੰਨਾ ਲੈ ਕੇ ਆਉਂਦੇ ਹਾਂ, ਫਿਰ ਬਾਅਦ ਚ ਇਹਨਾਂ ਨੇ ਕਾਟ ਧਰ ਦੇਣੀ ਵੀ ਗੰਨਾ ਨਹੀਂ ਲੈ ਕੇ ਆਏ।
ਆਹੋ।
ਕਿੰਨੀ ਕਿੰਨੀ ਤਨਖਾਹ ਲੈਂਦੇ ਆ ਇਹ?
ਬੁਰਾ ਹਾਲ ਆ ਜੀ, ਵਾਧੂ ਤਨਖਾਹ ਏ।
ਬਾਅਦ ਮੈਂ ਕਟੌਤੀ ਨੂੰ ਲੱਗ ਜਾਣਾ ਕਹਿਣਾ ਇਹਨਾਂ ਨੇ, ਜੇ ਗੰਨਾ ਬਾਹਰ ਲੱਗ ਜਾਣਾ।
ਜੀ।
ਜਿਹੜਾ ਗੰਨਾ ਸੁੱਕਦਾ, ਉਹਨਾਂ ਦੇ ਜਿਹੜਾ ਉੱਲੀ ਪੈ ਜਾਂਦੀ ਜਾਂ ਕੁਛ ਕਹਿ ਦਿੰਦੇ ਆ, ਫਿਰ ਉਹਨਾਂ ਨੂੰ ਕਹਿ ਦੇਣਾ।
ਬੁਰਾ ਹਾਲ ਆ ਜੀ, ਖਾ ਗਏ ਮੇਨ ਬੰਦੇ, ਖਾ ਗਏ ਇਹਨੂੰ ਲੁੱਟ ਉਜਾੜ ਦੇਣਾ ਇਹਨਾਂ ਨੇ, ਅਗਲੇ ਸਾਲ ਨਹੀਂ ਚੱਲਦਾ ਜਿਹੜੇ ਹਿਸਾਬ ਨਾਲ ਐਤਕੀ ਬੁਰਾ ਹਾਲ ਆ।
ਖਾ ਕੇ ਮੇਰੇ ਤਾਂ ਉਜਾੜਤਾ ਇਹਨਾਂ ਨੇ।
ਬਾਈ, ਮਹੀਨੇ ਚਾਰ ਵਾਰੀ ਖੜ ਲਿਆ ਕਹਿੰਦੇ, ਇਹ ਮਹੀਨਾ ਹੋ ਗਿਆ ਚੱਲੇ ਨੂੰ। ਬਾਈ, ਮਹੀਨੇ ਚਾਰ ਵਾਰੀ ਖੜ ਲਿਆ।
ਨਾ ਨਾ ਵੀਰੇ, ਚਾਰ ਵਾਰੀ ਖੜ ਲਿਆ ਜੀ।
ਰੋਜ਼ ਖੜਦਾ।
4 ਵਜੇ ਦੀ ਟਰਾਲੀ ਕੰਡੇ ਹੋਈ ਵੀ ਜੀ। ਆਹ ਟਰਾਲੀ ਮੇਰੀ ਖੜੀ ਹੈ ਜੀ, ਆਹ ਦੇਖੋ।
ਅੱਛਾ ਜੀ।
ਚੈਨ ਤੇ ਲੱਗੀ ਹੋਈ।
ਆਹ ਖੜੀ ਹੈ ਬਾਈ ਦੀ ਟਰਾਲੀ ਬਾਈ।
ਆਹ ਟਰਾਲੀ ਮੇਰੀ ਖੜੀ ਹੈ ਜੀ।
24 ਘੰਟੇ।
ਅੱਜ ਦੇਖੋ ਜੀ ਤੁਸੀਂ ਕਿੰਨੇ ਘੰਟੇ ਹੋ ਗਏ ਜੀ।
24 ਘੰਟੇ ਜ਼ਿਮੀਂਦਾਰ ਮੁੜਨਾ ਚਾਹੀਦਾ, 24 ਘੰਟੇ ਚੈਨ ਤੇ ਹੋ ਗਏ।
ਚੈਨ ਤੇ, 24 ਘੰਟੇ ਚੈਨ ਤੇ ਹੋ ਗਏ।
ਯਾਰ, ਇਹਨਾਂ ਨੇ ਬੁਲਾ ਕੇ ਜ਼ਿਮੀਂਦਾਰਾਂ ਨੂੰ ਫੁੱਦੂ ਬਣਾ ਕੇ ਅੰਦਰ
ਵੀਰੇ, ਇਹਨਾਂ ਨੂੰ ਇੱਕ ਸਹੂਲਤ ਹੋਰ ਕਰਨੀ ਚਾਹੀਦੀ ਵੀਰੇ, ਵੀ ਇਹਨਾਂ ਨੂੰ ਜਿਹੜਾ ਆਪਣਾ ਬਾਉਂਡ ਆ, ਜਿੰਨਾ ਵੀ ਬਾਉਂਡ ਆ, ਇਹਨੂੰ ਹੋਰ ਮਿੱਲਾਂ 'ਚ ਆਪਾਂ ਗੰਨਾ ਗੇਰਦੇ, ਇਹਨੂੰ ਬਾਉਂਡ ਨਹੀਂ ਉਹ ਕਰਨਾ ਚਾਹੀਦਾ ਜੀ।
ਹਾਂ, ਜਿੱਥੇ ਮਰਜ਼ੀ।
ਪਲਾਂਟੀ ਲਾਉਣੀ ਚਾਹੀਦੀ ਜੀ। ਇਹ ਵੀ ਹੋਣਾ ਚਾਹੀਦੀ ਗੱਲ।
ਆਹੋ, ਜੇ ਅਗਲੇ ਨੇ ਕਿਤੇ ਬਾਹਰ ਵੀ ਗੰਨਾ ਲੈ ਕੇ ਜਾਣਾ ਜੀ।
ਬੰਦਾ ਘਲਾੜੀ ਵੀ ਸੜਦਾ ਕੋਈ 100 ਹਾਲ ਆ ਬੰਦੇ ਕੋਲ ਕਰਦਾ ਤਾਂ।
ਹਾਂਜੀ, ਹਾਂਜੀ।
ਕਿਹੜਾ ਪੁੱਛਦਾ ਜੀ, ਬੁਰਾ ਹਾਲ ਆ, ਜ਼ਿਮੀਂਦਾਰ ਮਰਦਾ ਸਾਰੇ ਪਾਸੇ ਨੂੰ। ਪਹਿਲਾਂ ਮੰਡੀਆਂ 'ਚ ਮਰੇ ਜੀਰੀ ਪਿੱਛੇ, ਆਹ ਹੁਣ ਗੰਨੇ ਪਿੱਛੇ ਮਰ ਰਹੇ ਆ।
ਵੀਰੇ ਦੇਖੋ ਜੀ, ਹੁਣ ਕੱਲ ਦੇ ਦੇਖੋ ਜੀ, ਨਾ ਕੋਈ ਉਰੇ ਕੰਟੀਨ ਦੀ ਸੁਵਿਧਾ ਜੀ।
ਕੋਈ ਬੁਰਾ ਹਾਲ ਆ।
ਕੁਛ ਵੀ ਸੁਵਿਧਾ ਹੀ ਨਹੀਂ ਹੈਗੀ ਜੀ ਉਰੇ।
ਨਾ ਪਾਣੀ ਆ।
ਕੋਈ ਨਾ।
ਆਰਾਮ ਘਰ 'ਚ ਇੱਕ ਮੰਜਾ, ਉਹਦੇ 'ਤੇ ਕਿੰਨੇ ਜਾਣੇ ਪੈ ਜਾਊਗੇ, ਉਹਦੇ ਪਿੱਛੇ ਲੜਾਈ ਹੋ ਜਾਣੀ।
ਸੁਣੋ, ਕੰਟੀਨ 'ਚ ਕੋਈ ਰੋਟੀ ਦੀ ਸੁਵਿਧਾ ਹੀ ਨਹੀਂ ਹੈਗੀ ਜੀ।
ਕੁਛ ਨਹੀਂ ਹੈਗਾ, ਬੁਰਾ ਹਾਲ ਆ ਜੀ।
ਵੀਰੇ, ਰੋਟੀ ਖਾ ਕੇ ਆਉਣਾ ਆਪਾਂ ਚੌਂਕ ਪਰ, ਉੱਥੇ ਦੇਖੋ ਚੌਂਕ ਪਰ।
3 ਕਿਲੋਮੀਟਰ, 3 ਕਿਲੋਮੀਟਰ ਜਾਂਦੇ ਆ, 3 ਕਿਲੋਮੀਟਰ।
ਜਿਹੜੇ ਕੰਮ ਇਹ ਹੁਣ ਮੇਰੀ ਗੱਲ ਸੁਣ ਲਓ ਜੀ, ਕੱਲ ਦਾ ਖੜਾ ਮਿੱਲ, ਇਹਨਾਂ ਨੂੰ ਪਤਾ ਵੀ ਹੈਰਾਨਗੀ ਕਰਦਾ ਇਹ।
ਹਾਂਜੀ, ਹਾਂਜੀ।
ਠੀਕ ਆ।
ਸਾਨੂੰ
ਇਹਨਾਂ ਨੂੰ ਸਾਰੇ ਫੰਡ ਆਉਂਦੇ ਆ ਪਹਿਲਾਂ।
ਹਾਂਜੀ।
ਜਦ ਇਹਨਾਂ ਨੂੰ ਪਤਾ ਵੀ ਭਾਈ ਗੰਨੇ ਦਾ ਸੀਜ਼ਨ ਆਉਣਾ, ਇਹਦੀ ਰਿਪੇਅਰ ਕਾਹਤੇ ਨਹੀਂ ਕਰਦੇ ਢੰਗ ਨਾਲ?
ਇਹ ਸਹੀ ਕਰਨੀ ਚਾਹੀਦੀ ਵੀਰੇ ਪਹਿਲਾਂ ਹੀ।
ਪਹਿਲਾਂ ਹੀ ਚਾਹੀਦੀ ਆ ਜੀ ਕਰਨੀ ਇਹਨਾਂ ਨੂੰ।
ਸਾਨੂੰ ਕਹਿ ਦਿੰਦੇ ਵੀ ਭਾਈ ਇਹ
ਹੁਣ ਇਹਨਾਂ ਨੂੰ ਪਤਾ ਬਈ ਹਾਂ ਬਈ ਇੰਨਾ ਚਿਰ ਸੀਜ਼ਨ ਚੱਲਣਾ, ਉਹ ਤੋਂ ਪਹਿਲਾਂ ਵੀ ਕਰਨਾ ਚਾਹੀਦਾ ਇਹਨਾਂ ਨੂੰ।
ਚਲੇ ਜਾਂਦੇ।
ਚਲੋ ਮਿੱਲ ਖੜ ਗਿਆ, ਸਾਨੂੰ ਟਾਈਮ ਦੇ ਦੇਣ ਭਾਈ, 2 ਦਿਨ ਨਹੀਂ ਚੱਲਣਾ ਇਹਨੇ, ਆਪਣਾ ਘਰ ਜਾਇਓ। ਬਸ 10 ਮਿੰਟ ਤੇ ਚੱਲ ਪਿਆ, 5 ਮਿੰਟ ਤੇ ਚੱਲ ਪਿਆ,
ਐਂ ਕਹੀ ਜਾਂਦੇ ਆ।
ਵੀਰੇ ਰਾਤ ਆ ਮੈਂ ਤਿੰਨ ਵਾਰ ਬਿਸਤਰਾ ਇਕੱਠਾ ਕਰਿਆ, ਉੱਥੋਂ ਟਰਾਲੀ ਤੋੜਦੇ ਤਿੰਨ ਵਾਰ ਕਰਿਆ, ਟੂਲ 'ਚ ਬਿਸਤਰਾ ਪਾਇਆ, ਉਰੇ ਦੋ ਬੰਦੇ ਗਵਾਹ ਵੀ ਹੈਗੇ।
ਹੈਗੇ ਆ ਗਏ ਜੀ।
ਮੈਂ ਦੇਖੋ ਜੀ, ਮੈਂ ਪਾਇਆ, ਮੈਂ ਦੁਬਾਰਾ ਫੇਰ ਮਿਲ ਚੱਲ ਪਿਆ, ਫੇਰ ਬੰਦ ਕਰਤਾ, ਫੇਰ ਮੈਂ ਪੈ ਹੋ ਗਿਆ। ਮੈਂ ਕਿਹਾ ਚੱਲ ਗੰਨਾ ਲਾਉਣ ਨਾ ਲਾਉਣ ਜੀ, ਮੈਂ ਤਾਂ ਭਾਈ ਪੈਣਾ ਜਾਂ ਉੱਪਰ ਭਰੀ ਹੋ ਗਿਰ ਜਾਵੇ ਜੀ। ਹੁਣ ਤਾਂ 3 ਵੱਜ ਗਏ ਵੀਰੇ,
ਉਹ ਤਾਂ ਹੈ ਯਾਰ, ਬੇਹੈਰਾਨਗੀ ਆ।
ਠੰਡ 'ਚ ਬੰਦਾ ਸੌਂਗਾ ਜੀ।
ਇਹ ਦਰਖਤ ਇੱਥੇ ਦੇ ਵੱਢ ਕੇ ਮਿੱਲ 'ਚ ਫੂਕਦੇ ਆ ਯਾਰ।
ਬੁਰਾ ਹਾਲ ਹੈ ਜੀ, ਬਾਲਣ ਨਹੀਂ ਹੈਗਾ।
ਬਾਲਣ ਨੂੰ ਤਾਂ ਹੈ ਨਹੀਂ, ਬਾਲਣ ਇੱਥੇ ਸਫੈਦੇ ਵੱਢ ਕੇ ਲੈ ਕੇ।
ਤਾਜ਼ੇ ਥੋੜ੍ਹੀ ਜਲੂਗੇ, ਤਾਜ਼ੇ ਥੋੜ੍ਹੀ ਜਾਣਗੇ।
ਬਾਈ ਜੀ, ਅੰਦਰ
ਆਪਾਂ ਵੀਰੇ ਗੇਟ ਖੜਕਾਉਂਦੇ ਆ, ਇਹਨੂੰ ਪੁੱਛਦੇ ਆ ਜੀ, ਇਹ ਗੇਟ ਖੋਲ ਕੇ ਪਤਾ ਕਹਿਣਾ, ਤੁਹਾਡਾ ਘੰਟੇ ਚੱਲਣਾ, 2 ਘੰਟੇ ਚੱਲਣਾ, ਕੋਈ ਦੱਸ ਦੇ ਵੀ ਸਹੀ ਗੱਲ ਹੈ।
ਟਾਈਮ
ਆਹੋ, ਨਹੀਂ ਅਗਲਾ ਆਪਣਾ ਕੰਮ ਤਾਂ ਕਰਿਆ ਬਈ, ਜ਼ਿਮੀਂਦਾਰ ਕੋਈ ਵੀ ਆ।
ਨਹੀਂ ਵੀਰੇ, ਆਪਾਂ ਘਰ ਵੀ ਜਾ ਸਕਦੇ, ਕੁਝ ਵੀ ਕਰੀਏ ਜੀ ਆਪਾਂ।
ਨਾਲੇ ਜ਼ਿਮੀਂਦਾਰ ਕਿਹੜਾ ਵੀਰੇ ਵਿਹਲਾ ਯਾਰ, 100 ਕੰਮ ਆ, ਕੋਈ ਵੀ ਬੰਦਾ ਹੈ ਜੀ, ਕੋਈ ਵਿਹਲਾ ਥੋੜ੍ਹਾ ਹੁੰਦਾ ਵੀ ਆਪਣਾ ਕੰਮ ਛੱਡ ਕੇ ਬੈਠਾ।
ਅੱਜ ਜੀਐਮ ਕੋਲ ਗਏ ਤੇ 40 ਬੰਦੇ, ਕਹਿੰਦਾ 2 ਵਜੇ ਚੱਲ ਪੈਣਾ ਜੀ। ਆ 2 ਵਜੇ ਦਾ ਲਾਰਾ ਲਾਇਆ ਵਾ, ਹੁਣ ਦੇਖ ਲਓ 2 ਹੋਣ ਵੱਜਦੇ ਆ।
ਐ ਨਹੀਂ ਪਤਾ ਵੀ ਬਾਈ, ਐ ਨਹੀਂ ਪਤਾ ਦੋ ਕਿਹੜੇ ਕਹੇ ਉਹਨੇ, ਡੇਟ ਨਹੀਂ ਦਿੱਤੀ ਕੋਈ।
ਹਲੇ ਵੀ ਇਹਨੇ ਚੱਲਣਾ ਨਹੀਂ ਮੈਨੂੰ ਉਹ ਬਾਈ ਚੱਕਰ ਦੱਸਾਂ ਕਿਆ ਏ, ਮੇਰੀ ਗੱਲ ਸੁਣੋ। ਹੁਣ ਵੀ ਜੇ ਇਹਨਾਂ ਨੇ ਚਲੋ ਜੀ ਫਾਲਟ ਠੀਕ ਕਰਤਾ ਇਹਦਾ, ਇਹਨੇ 4-5 ਘੰਟੇ ਪ੍ਰੈਸ਼ਰ ਬਣਾਉਣੇ ਨੂੰ ਲੈਣੇ ਆ। ਉਹ ਤਾਂ ਠੰਡਾ ਪਿਆ ਹਲੇ, ਉੱਥੇ ਤਾਂ ਰੂਆਂ ਨਾ ਧੂਆਂ।
ਉਹ ਆਪ ਕਹਿ ਰਹੇ ਆ।
ਜਦ ਇਹਨਾਂ ਨੂੰ ਪਤਾ ਵੀ 4 ਘੰਟੇ ਚੱਲਣੇ ਨੂੰ ਲੱਗਣੇ, ਉਹਦਾ ਪ੍ਰੈਸ਼ਰ ਤਾਂ ਬਣਾਵੇ।
ਵੀਰੇ ਨਾ ਆਪਾਂ ਨੂੰ ਇੱਕ ਸਾਫ ਗੱਲ ਤਾਂ ਦੱਸ ਸਕਦੇ ਆ ਭਾਈ, ਤੁਸੀਂ ਰੋਟੀ ਪਾਣੀ ਨਹੀਂ, ਤੁਸੀਂ ਰੋਟੀ ਪਾਣੀ ਖਾਇਓ। ਦੇਖੋ ਤੁਸੀਂ ਮੇਰੀ ਗੱਲ ਹੁਣ ਲੱਗੀ ਬੈਠੇ ਆ ਇੱਥੇ।
ਵੀ ਟਰਾਲੀ ਗਾਹਾਂ ਕਰੋ।
ਇਹ ਬੰਦੇ ਨੂੰ ਕਹਿ ਤਾਂ ਦੇਣ ਜੀ ਭਾਈ ਤੁਸੀਂ ਜਾਓ ਵੀ 10 ਘੰਟੇ ਮਿਲ ਚੱਲਣਾ ਨਹੀਂ ਹੈਗਾ ਜੀ। ਤੁਸੀਂ ਘਰ ਤੋਂ ਰੋਟੀ ਮੰਗਾ ਲਓ, ਜੋ ਆਪਣਾ ਜਾਇਆ ਹੋ ਜੀ, ਕੁਝ ਵੀ ਮਰਜ਼ੀ ਕਰੋ ਜੀ। ਉਰੇ ਬੰਦਾ ਕਿੱਥੇ ਜਾਵੇ ਜੀ?
ਬਾਈ 2 ਦਿਨ ਹੋ ਗਏ ਦੂਰ ਵਾਲੇ, 2 ਦਿਨ ਤੋਂ ਅਸੀਂ ਬੈਠੇ ਉਰੇ। ਕੋਈ ਬੰਦਾ 30 ਕਿਲੋਮੀਟਰ ਤੇ ਆਇਆ ਵਾ, ਕੋਈ 15 ਕਿਲੋਮੀਟਰ ਤੇ ਆਇਆ ਵਾ।
ਅਸੀਂ ਤਾਂ ਘਰ ਜਾਣ ਜੋਗੇ ਵੀ ਨਹੀਂ ਗਏ।
ਹਾਂ ਜੀ, ਹਾਂ।
ਵੀਰੇ ਜਿਹਦੀ ਆਹ ਟਰਾਲੀ ਲੱਗੀ ਹੋਈ ਹੈ ਜੀ, ਉਰੇ ਟਰਾਲੀ ਲੱਗੀ ਹੋਈ ਹੈ, ਉਹ ਜਾ ਹੀ ਨਹੀਂ ਸਕਦਾ ਜੀ, ਉਹ ਤਾਂ 5 ਮਿੰਟ।
ਇਹ ਤਾਂ ਬਾਈ ਆਲੇ ਦੁਆਲੇ ਵੀ ਨਹੀਂ ਜਾ ਸਕਦਾ।
ਹਾਂਜੀ, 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 ਉਹ ਗੱਲ ਆ, ਉਹੀ ਗੱਲ ਕਹਿੰਦੇ, ਇਹਨੂੰ ਪੁੱਛਿਆ ਵੀਰੇ, ਉਹੀ ਸੱਚੀ ਗੱਲ ਦੱਸ ਦੋ ਵੀ ਮਿੱਲ ਭਾਈ ਕਦੋਂ ਚੱਲਣਾ, ਉਹ ਵੀ ਨੀ ਦੱਸਦੇ ਜੀ।
ਕਹਿੰਦੇ ਜੀ ਮਿੱਲ ਨਹੀਂ ਚੱਲਣਾ, ਜੀਰੀ ਨਾ ਲਾਓ, ਕਹਿੰਦੇ ਗੰਨਾ ਲਾਓ, ਗੰਨੇ ਦਾ ਦੇਖ ਲਓ ਕਿੰਨਾ ਬੁਰਾ ਹਾਲ ਆ।
ਗੰਨਾ ਲਾਓ, ਗੰਨਾ
ਗੰਨੇ ਦਾ
ਨਹੀਂ ਨਾ, ਗੰਨਾ ਲਾਉਣਾ ਵੀਰੇ ਸਿਆਪਾ ਜੀ, ਹੁਣ 75 ਰੁਪਏ ਲੇਬਰ ਹੋਊਗੀ ਜੀ, ਹੁਣ ਕਿ ਗੰਨਾ ਕਿੱਥੇ ਲਾਓ ਜੀ?
75 ਰੁਪਏ ਤੈਨੂੰ ਕੌਣ, 100 ਰੁਪਏ ਦਿੰਦੇ ਆ ਅਸੀਂ।
ਨਹੀਂ, ਮੇਰੀ ਲੇਬਰ 75 ਰੁਪਏ ਹੋਣਾ ਜੀ।
ਸਾਡੀ ਹੋ ਗਈ, 100 ਰੁਪਏ ਦਿੰਦੇ ਆ ਬਾਈ ਇਹ।
ਉਹ ਤਾਂ ਹੈ
ਬਾਈ, 100 ਪਲੱਸ ਹੀ ਪੈਂਦੇ ਆ ਯਾਰ।
ਗੰਨਾ ਕਿਹੜਾ ਸੌਖਾ।
ਲੇਬਰ ਜੀ, ਮੈਂ 1000 ਰੁਪਇਆ ਮੈਂ ਟਰਾਲੀ ਦਾ ਦਿੰਦਾ ਜੀ।
ਹੋਣਗੇ, ਹੋਣਗੇ ਬਾਈ, 100 ਰੁਪਏ ਵੀ ਦਿੰਦੇ ਆ, 100 ਰੁਪਏ ਦਿੰਦੇ।
ਬਾਈ, 100 ਪਲੱਸ ਹੀ ਪੈਂਦੇ ਕਹਿਣ ਦਾ ਭਾਵ।
ਨਹੀਂ ਵੀਰੇ, ਦੇਖੋ ਜੀ, ਮੈਂ 75 ਰੁਪਏ ਲੇਬਰ ਦਿੰਦਾ ਜੀ, ਮੈਂ 1000 ਰੁਪਏ ਦੇਤਾ ਜੀ, ਦੋ ਦੇਤੇ ਜੀ।
ਮੇਰੀ ਗੱਲ
ਬਾਈ, ਰਾਸ਼ਨ ਨਹੀਂ ਹੁੰਦਾ ਨਾਲ?
ਨਾ, 1000 ਰੁਪਏ ਟਰਾਲੀ ਦਾ ਦੇਤਾ ਜੀ।
ਵੀਰੇ, ਇੱਕ ਮਿੰਟ ਰੁਕ ਜੀ।
ਲੈ ਲਓ ਜੀ।
ਉਹ ਵੀ ਸੱਚੇ ਆ। ਇੱਕ ਮਿੰਟ ਮੇਰੀ ਗੱਲ ਸੁਣ ਲਿਓ ਧਿਆਨ ਨਾਲ।
10 ਬੰਦੇ ਤੇ ਮੇਰੇ ਕੋਲ, ਪੰਜ ਬੰਦੇ ਤੇ, 2 ਦਿਨ ਚ ਉਹਨਾਂ ਨੇ 60 ਕੁਇੰਟਲ ਗੰਨਾ ਵੱਢਿਆ। ਹੈਂ? ਕਿੰਨੇ ਦਾ ਬਣਿਆ ਉਹ? ਉਹਨਾਂ ਦੀ 420 ਰੁਪਏ ਦਿਹਾੜੀ ਪਈ।
ਤੇ ਬੰਦੇ ਹੀ ਢਿੱਲੇ ਹੋਣੇ ਜੀ ਉਹ ਤਾਂ।
ਨਹੀਂ, ਢਿੱਲੇ ਨਹੀਂ ਬੰਦੇ।
ਨਹੀਂ, ਵੀਰੇ।
ਨਹੀਂ, ਨਹੀਂ ਵੀਰੇ, ਢਿੱਲੇ ਨਹੀਂ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ। ਮੇਰੇ ਕੋਲ 14 ਬੰਦੇ ਆ ਜੀ, 230 ਕੁਇੰਟਲ ਗੰਨਾ ਲੋਡ ਕਰਦੇ ਜੀ।
ਕਰਦੇ ਆ ਜੀ, ਕਰਦੇ ਆ, ਕਰਦੇ ਆ, ਕਰਦੇ ਆ।
ਛੇ ਬੰਦੇ ਦੁਪਹਿਰ ਨੂੰ 1-2 ਵਜੇ ਵੱਢਣ ਆਉਂਦੇ ਆ ਜੀ।
ਸਹਿਮਤ ਆ, ਆਹ ਕਰਦੇ ਆ।
ਵੀਰੇ ਮੇਰੀ ਗੱਲ ਸੁਣੋ, ਮੇਰੇ ਆਉਣੇ ਆ, ਮੰਨ ਲਓ 2-3 ਵਜੇ ਵੱਢਣ ਆ ਗਏ ਜੀ, ਦੂਏ ਦਿਨ 2-3 ਵਜੇ ਗਾਹਾਂ ਵੱਢਣ ਚਲੇ ਜਾਂਦੇ ਜੀ ਉਹ।
ਨਹੀਂ, ਨਹੀਂ,
ਮੇਰੇ ਮੰਨ ਲਓ 225 ਕੁਇੰਟਲ, 14 ਬੰਦੇ ਲੋਡ ਕਰਕੇ ਟਾਈਮ ਸਿਰ 6 ਵਜੇ ਰੱਸੇ ਪਾ ਕੇ ਵਿਹਲੀ ਕਰ ਦਿੰਦੇ ਟਰੇਲੀ।
14 ਬੰਦੇ ਤਾਂ
ਉਹ ਤਾਂ ਹੈ ਉਹ ਹੈ ਜੀ।
ਵੀਰੇ ਮੈਂ ਹੁਣ ਵੀ ਕਹਿੰਦਾ, ਮੈਂ ਟਰੇਲੇ ਮੇਰੇ 50 ਭਰੀਆਂ ਵੱਢ ਚ ਪਈਆਂ ਵੀ ਆ ਜੀ ਹਲੇ। ਉਦੋਂ ਧੁੰਦ ਬਹੁਤ ਸੀ, ਮੈਂ ਲਦਾਈਆਂ ਨਹੀਂ ਹੈਗੀਆਂ ਜੀ।
ਉਹ ਖੜਾ ਦੇਖ ਲੈ।
ਘੁੰਮਦਾ ਫਿਰਦਾ ਵੀ ਕਿਆ ਕਰੇ ਬਾਈ, ਹੁਣ ਕਰੇ ਵੀ ਕਿਆ ਯਾਰ, ਕੋਈ ਨਾ ਚੱਲਦਾ ਨਾ ਵਾਸਤਾ ਹੈ।
ਬਾਈ, ਰੇਹੜੀ ਵਾਲਾ ਦਾ ਵੀ ਹਾਲ ਪੁੱਛ ਲਓ।
ਇੱਕ ਹੋਰ ਆ ਰੇਹੜੀਆਂ ਵਾਲੇ।
ਰੇਹੜੀ ਵਾਲਾ ਦਾ ਵੀ ਹਾਲ ਪੁੱਛ ਲਓ। ਸਾਡਾ ਬੰਦਾ ਖੜਾ ਰੇਹੜੀ ਵਾਲਾ ਬਾਈ, ਰੇਹੜੀ ਵਾਲੇ ਆ ਜਾ।
ਵਿੱਚ ਨਾ 3 ਦਿਨਾਂ ਚ ਵੀ
ਵਿੱਚ ਨੂੰ ਬਾਈ ਇਹਨਾਂ ਨੇ ਹੁਣ ਐਂਟਰੀ ਵੀ ਬੰਦ ਕਰਤੀ ਤੀ ਜੀ ਸਵੇਰੇ। ਮੁੰਡਾ, ਆਹ ਮੁੰਡਾ 11 ਵਜੇ ਦਾ ਆਇਆ ਹੋਇਆ।
ਬਾਈ ਐਂਟਰੀ ਬੰਦ ਕਰਤੀ ਇਹਨਾਂ ਨੇ।
11 ਵਜੇ ਦਾ ਆਇਆ ਹੋਇਆ, ਸ਼ਾਮ ਨੂੰ ਐਂਟਰ ਕਰਿਆ। ਬਾਹਰ ਖੜਾ ਰਿਹਾ ਗੇਟ ਤੇ।
ਹੁਣ ਟਰਾਲੀਆਂ ਕਿੰਨੀਆਂ ਕੁ ਬਾਹਰ ਗੇਟ ਤੇ?
ਹੁਣ ਤਾਂ ਐਂਟਰ ਆ ਜੀ, ਹੁਣ ਟਰਾਲੀ ਨਹੀਂ ਆਉਂਦੀ, ਬੰਦ ਕਰੀ ਵੀ ਇਹਨਾਂ ਨੇ ਜਮਾਂ ਹੀ ਟਰਾਲੀ।
ਕਰਤਾ ਜੀ ਮੈਸੇਜ।
ਊਂ ਵੀ 400, 350 ਦੇ ਇੱਟੇ ਸੱਟੇ ਚੱਲ ਗਈ ਜੀ, ਵਿੱਚੇ ਰੇਹੜੀ ਰੂੜੀ ਪਾ ਕੇ ਟਰਾਲੀ।
ਕਰੂਗਾ ਕੀ?
ਉਹਦੇ ਵੀ ਕਰੂਗਾ ਕਿ ਹਫ਼ਤੇ ਦਾ ਮੰਨ ਲਓ ਟਾਈਮ, ਹਫ਼ਤਾ ਹੀ ਲੱਗ ਜਾਣਾ ਜੀ। ਹੁਣ ਮੰਨ ਲਓ 4 ਦਿਨ ਤਾਂ ਸਾਨੂੰ ਲੱਗ ਗਏ ਜੀ, ਹੁਣ ਅਸੀਂ 5 ਤਰੀਕ ਦੇ ਐਂਟਰ ਹੋਏ ਵੇ, ਤੁਸੀਂ ਦੇਖੋ ਜੀ ਕਿੰਨਾ ਟਾਈਮ ਲੱਗ ਗਿਆ ਜੀ।
350 ਟਰਾਲੀ ਹੈ ਤੇ 5 ਦਿਨ।
ਅੱਜ ਕੱਲ੍ਹ ਨੂੰ 8 ਤਰੀਕ।
ਰੇਹੜੀ ਵਾਲਾ ਬਾਈ ਆ ਗਿਆ, ਰੇਹੜੀ ਵਾਲਾ ਬਾਈ ਆ ਗਿਆ, ਦਿਖਾ ਦਿਓ ਜੀ।
ਚੌਥਾ ਦਿਨ ਲੱਗ ਜਾਣਾ ਸਾਨੂੰ ਜੀ।
ਉਹ ਮੂੰਹ ਢੱਕ ਕੇ ਆਉਂਦਾ ਉਹਦੇ।
ਇਹਦਾ ਆਪਣਾ ਬੰਦਾ ਹੈ।
ਆਪਣਾ ਬੰਦਾ ਹੈ। ਉਹਨੇ ਇੱਕ ਗੱਲ ਬਾਈ ਹੋਰ ਵੀ ਸਹੂਲਤ ਚਾਹੀਦੀ ਹੈ ਉਰੇ, ਕਹਿਣ ਵੀ ਹਾਂ ਬਾਈ ਟਰਾਲੀਆਂ ਖੜੀਆਂ, ਅਸੀਂ ਜ਼ਿੰਮੇਵਾਰੀ ਲੈਂਦੇ, ਕੋਈ ਸਮਾਨ ਨਹੀਂ ਚੋਰੀ ਹੋਊਗਾ। ਵੀ ਟਰਾਲੀਆਂ ਖੜੀਆਂ, ਕੋਈ ਦਿੱਕਤ ਨਹੀਂ ਹੈਗੀ। ਬਾਈ ਜ਼ਿੰਮੇਵਾਰੀ ਵੀ ਨਹੀਂ ਲੈਂਦੇ ਕਿਸੇ ਚੀਜ਼ ਦੀ ਯਾਰ ਇਹ।
ਕੋਈ ਜ਼ਿੰਮੇਵਾਰੀ ਨਹੀਂ ਹੈ।
ਆਪਾਂ 5 ਤਰੀਕ
ਸਹੀ ਭਾਈ, ਆਪਣਾ ਘਰ ਨੂੰ ਜਾਓ, ਕੱਲ੍ਹ ਨੂੰ ਚੱਲੂਗਾ, ਪਰਸੋਂ ਚੱਲੂਗਾ।
ਬਾਹਾਂ ਟਾਈਮ ਦੇ ਦੇਵੇ ਜੀ। ਇਹ ਕੁਛ ਨਾ ਕਰਦੇ ਜੀ, ਰਾਤੇ ਦੱਸ ਦਿੰਦੇ ਜਾਂ 4 ਵਜੇ ਖੜਿਆ, 5 ਵਜੇ ਭਾਈ ਵੀ ਇਹ ਕੱਲ੍ਹ ਨੂੰ ਸ਼ਾਮ ਰਾਤ ਰੂਤ ਨੂੰ ਚੱਲੂਗਾ ਜੇ ਚੱਲਿਆ ਵੀ ਆਪਣਾ ਜਾਓ ਜੀ, ਨਹੀਂ ਜਾਣਾ।
ਬਾਈ ਅੱਜ 5 ਵਜੇ ਦਾ ਟਾਈਮ ਦਿਆ, ਜੀਐਮ ਕੋਲ ਗਏ ਤੇ।
ਇਹ ਤਾਂ ਐਂ ਕਹੀ ਜਾਂਦੇ 15 ਮਿੰਟ ਉਹ ਤੱਕ।
5 ਵਜੇ ਦਾ ਟਾਈਮ ਦਿਆ ਤਾ, ਜੀਐਮ ਕੋਲ ਬੰਦੇ ਗਏ ਤੇ।
ਉਹ 2 ਵਜੇ ਦਾ ਹੀ ਦੇ ਤੇ ਆ ਤਾਂ ਜੱਗੇ ਨਹੀਂ ਵੀ ਗਏ ਤੇ 2 ਵਜੇ ਚੱਲੂਗਾ ਕਹਿੰਦੇ।
ਹੁਣ ਦੱਸਦਾ ਹੈ ਨਹੀਂ ਬਾਈ ਇੰਜੀਨੀਅਰ, ਕੋਈ ਦੇਖਦਾ ਤਾਂ ਹੈ ਨਹੀਂ ਅੰਦਰ, ਨਾ ਕੋਈ ਲਾਈਟ ਬਲਦੀ ਹੈ।
ਕੁਛ ਵੀ ਨਹੀਂ।
ਬਾਈ ਗੇਟ ਨੂੰ ਮੈਨੂੰ ਵੀ ਜਿੰਦਾ ਲਾਈ ਬੈਠੇ ਅੰਦਰ ਤੇ।
ਇਹਨੇ ਚੱਲਣਾ ਹੀ ਨਹੀਂ
10 ਕੁ ਵਾਰ।
ਅੱਜ ਨਹੀਂ ਚੱਲਦਾ ਜੀ, ਕੱਲ੍ਹ ਨੂੰ ਦਿਨ ਦੋ ਚ ਕੁਛ ਕਹਿ ਲੋ, ਰਾਤ ਨੂੰ ਨਹੀਂ ਚੱਲਣਾ ਹੈਗਾ, ਹੁਣ ਨਹੀਂ ਚੱਲਦਾ ਇਹ। ਹੁਣ ਸਤਿ ਸ੍ਰੀ ਅਕਾਲ।
ਅੱਜ ਵੀਰੇ ਦੇਖ ਲਓ, ਅੱਜ ਚੌਥਾ।
ਮਿੱਲ ਦਾ ਕੋਈ ਕਸੂਰ ਨਹੀਂ, ਮਿੱਲ
5 ਤਰੀਕ ਨੂੰ ਦੇਖ ਲਓ ਤੁਸੀਂ, ਕਿਹੜੇ ਦਿਨ ਹੋ ਗਏ ਜੀ।
ਚਲਾਉਣ ਵਾਲੇ ਮਾੜੇ।
ਨਾ ਪੈਰ ਤੋਂ ਨਾ ਮੂੰਹ।
ਮੈਨੇਜਮੈਂਟ ਨਹੀਂ ਨਾ ਠੀਕ ਹੈਗੀ।
ਉਹਨਾਂ ਦੇ ਰੂਹ ਨਹੀਂ ਰੱਜਦੀ। ਪਹਿਲਾਂ ਉਹਨਾਂ ਨੂੰ ਕਹੇ ਵੀ ਜਿੰਨਾ ਕੁ ਹੋਰ ਖਾਣਾ ਖਾਏ ਲਓ, ਫੇਰ ਚਲਾ ਲਿਓ। ਪਹਿਲਾਂ ਖਾਏ ਲਓ ਇਹਨੂੰ, ਸਾਨੂੰ ਨਾ ਹੈਰਾਨ ਕਰੋ।
ਇਸ ਲੱਤ ਨਾਲ ਬਈ ਕਹਿੰਦੇ ਵੀ ਘਾਟਾ ਪੈਂਦਾ, ਘਾਟਾ ਹੀ ਪੈਣਾ। ਬੰਦੇ ਦਿਹਾੜੀ ਪਰ
ਵੀਰੇ ਵਾਧਾ, ਮਿੱਲ ਬਥੇਰੀ ਵਾਧੇ 'ਚ ਜਾਂਦੀ ਆ, ਰਿਕਵਰੀ 'ਚ ਇੱਕ ਨੰਬਰ ਪਰ ਆਈ ਆ। ਇਹ ਘਾਟਾ ਦਿਖਾਉਂਦੇ ਆ ਤਾਂ ਘਾਟੇ 'ਚ ਜਾਂਦੀ ਆ।
ਨਹੀਂ ਨਹੀਂ ਵੀਰੇ, ਪਿੱਛੇ ਆਪਣੀ ਆ ਮਿੱਲ ਜੀ।
ਕਿਤੇ ਉਹ ਰਿਕਵਰੀ ਇੱਕ ਨੰਬਰ ਆਈ ਆ।
ਇੱਕ ਨੰਬਰ ਪਰ ਆਈ ਹੈ ਜੀ ਸਾਰੇ ਮਿੱਲਾਂ ਚੋਂ ਜੀ।
ਫਿਰ ਘਾਟਾ ਕਿੱਥੋਂ ਪੈ ਗਿਆ ਇਹਨਾਂ ਨੂੰ ਸਾਲਾ?
ਰਿਕਵਰੀ ਚ ਸਕਦੀ ਆ।
ਆਪਣੀ ਬਾਈ ਕਾਰਡ ਵੀ ਕੱਟਦੇ ਆ। ਆਪਣੀ ਕਾਰਡ ਵੀ ਕੱਟਦੇ, ਪੈਸੇ ਵੀ ਕੱਟਦੇ, ਸਾਰਾ ਕੁਝ ਕੱਟਦੇ ਆ।
ਸਾਰਾ ਕੁਝ ਕੱਟਦੇ ਜੀ ਇਹ।
ਇਹ ਫਿਰ ਨਾ ਕਟੌਤੀ ਕਰਨ, ਅਸੀਂ ਜਿੱਥੇ ਮਰਜ਼ੀ ਸਿੱਟੀਏ ਨਾ ਸਿੱਟੀਏ।
ਬਾਜੀ ਬਸ ਚੱਕਰ ਤਾਂ ਆਹੀ ਆ। ਆਹੋ, ਲਿਖ ਕੇ ਦੇ ਦੇਵੇ ਵੀ ਭਾਈ ਕਟੌਤੀ ਨਹੀਂ ਕਰੂੰਗੇ।
ਕੱਲ੍ਹ ਨੂੰ ਗੱਲ ਹੋਣੀ ਚਾਹੀਦੀ ਜੀ, ਪਤਾ ਕੀ ਚੱਕਰ ਆ? ਜਿਹੜੀ ਆਪਣੀ 30 ਰੁਪਏ 25 ਰੁਪਏ ਕਟੌਤੀ ਕੱਟਦੇ ਜੀ, ਉਹ ਨਾ ਕੱਟਣ, ਅਸੀਂ ਸਾਡਾ ਬੌਂਡ ਨਾ ਬਈ ਉਹ ਅਸੀਂ ਜਾਂ ਫਲਾਣੇ ਸਿੱਟੀ ਜਾਂ ਜਿੱਥੇ ਮਰਜ਼ੀ ਸਿੱਟੀ ਜੀ।
ਸਾਡਾ ਸਿੱਟ ਹੋਵੇ ਨਾ
ਉਹ ਗੱਲ ਤਾਂ ਆਪਣੀ ਟੈਨਸ਼ਨ ਫ੍ਰੀ ਹੋਵੇ।
ਉਹ ਤਾਂ ਹੈ ਉਹ ਆ ਜੀ, ਨਹੀਂ ਅਗਲੇ ਨੂੰ ਆਏਂ ਹੁੰਦਾ ਵੀ ਮੇਰੀ ਕਟੌਤੀ ਕੱਟ ਹੋਣੀ ਆ।
ਇੱਥੇ ਆਪਾਂ ਆਉਂਦੇ ਆ, ਟਰਾਲੀਆਂ ਲੈ ਕੇ ਆਉਂਦੇ ਆ, ਕੁਛ ਕਰਦੇ ਆ, ਉਹ ਕਿੰਨਾ ਕਿੰਨਾ ਪਾਣੀ ਖੜਾ ਸਾਹਮਣੇ।
ਉਹੀ ਤਾਂ ਕੋਈ ਬੁਰਾ ਹਾਲ ਹੈ
ਨਹੀਂ ਦੇਖ ਸਕਦੇ ਆ। ਬਾਈ ਕੰਡੇ ਕੋਲੇ ਖੜਾ, ਬਾਕੀ ਤਾਂ ਬਾਹਰ ਤਾਂ ਪਤਾ ਨਹੀਂ ਕਿਆ ਸੀਨ ਹੋਊਗਾ। ਉਹ ਕੰਡੇ ਕੋਲੇ ਪਾਣੀ ਤੇ ਚੈੱਕ ਕਰ ਸਕਦੇ ਵੀ ਕਿੰਨਾ ਕਿੰਨਾ ਖੜਾ। ਬਾਈ ਬੂਟਾਂ ਦਾ ਹਾਲ, ਕੱਪੜਿਆਂ ਦਾ ਬੁਰਾ ਹਾਲ ਹੁੰਦਾ ਵੀ ਕਿੰਨੇ ਕੁ ਦਿਨ ਬੰਦਾ ਲਾ ਲਊਗਾ। ਲੇਕਿਨ ਹੁਣ 3 ਦਿਨ ਖੜੇ ਨੂੰ ਹੋ ਗਏ, 2 ਦਿਨ ਖੜੇ ਨੂੰ ਹੋ ਗਏ।
ਰਾਤ ਆਪਣੇ ਭਾਈ ਖੜੀ ਦੂਏ ਭਾਈਆਂ ਦੀ ਜੀ।
ਕਿਆ ਕਰੂਗਾ?
ਉਹ ਰਾਤ
ਪਾਣੀ ਬਾਈ ਸਾਹਮਣੇ ਵੀ ਦੇਖ ਸਕਦੇ ਵੀ ਕਿੰਨਾ ਕਿੰਨਾ ਖੜਾ ਯਾਰ।
ਪੈਰ ਚੜ੍ਹ ਕੇ ਉੱਪਰ ਚੜ੍ਹਦਾ ਜੀ, ਕਿੰਨਾ ਕੁ ਬੰਦਾ ਕਰ ਚੜੂਗਾ ਇਹ ਪਾਣੀ?
ਉਹੀ ਤਾਂ ਹੈ, ਬੁਰਾ ਹਾਲ ਹੈ।
ਪਾਣੀ ਸਾਹਮਣੇ ਬਾਈ ਕੰਡੇ ਕੋਲੇ ਖੜਾ, ਬਾਹਰ ਤਾਂ ਪਤਾ ਨਹੀਂ ਕਿਆ ਸੀਨ ਹੋਣਾ ਹਾਲ ਹੈ।
ਨਾ ਕੋਈ ਅੱਗ ਦਾ ਸਾਧਨ, ਨਾ ਕੋਈ ਬੰਦਾ ਬੈਠ ਜਾਵੇ।
ਬੈਠਣੇ ਦਾ ਵੀ ਨਹੀਂ ਹੈਗਾ ਜੀ ਕਿਤੇ ਵੀ, ਬੈਠਣੇ ਦੀ ਉਹ ਜਗ੍ਹਾ ਹੋਵੇ।
ਜਿੱਥੇ ਬੈਠਣ ਨੂੰ ਜਗ੍ਹਾ ਉੱਥੇ ਬਾਈ ਟੀਨਾਂ ਨਹੀਂ ਹੈਗੀਆਂ ਆਪਾਂ।
ਹਵਾ ਇੱਕ ਗੱਲ ਹੋਰ ਵੀ ਹੈ ਜੀ, ਜਿੱਥੇ ਬੈਠਾ ਉੱਥੇ ਆਪਾਂ ਦੇਖੋ ਜੀ, ਕੱਲੇ ਕੱਲੇ ਬੰਦੇ ਨੂੰ ਹੀਟਰ ਲੱਗੇ ਹੋਏ ਜੀ।
ਵੀਰੇ ਜਿੱਥੇ ਆਰਾਮ
ਜ਼ਿਮੀਂਦਾਰਾਂ ਨੂੰ ਕੁਝ ਨਹੀਂ ਹੈਗਾ।
ਹੀਟਰ ਲੱਗੇ ਹੋਏ ਜੀ ਨਾ।
ਹਾਂ, ਜਿੱਥੇ ਕੰਮ ਕਰਦੇ ਆ, ਸਹੀ ਗੱਲ।
ਦੇਖੋ ਜੀ, ਜਿੱਥੇ ਇਹ ਕੰਮ ਕਰਦੇ ਉਹਨੂੰ ਕੱਲੇ ਕੱਲੇ ਨੂੰ ਹੀਟਰ ਲੱਗੇ ਹੋਏ ਜੀ, ਜਿੱਥੇ ਜ਼ਿਮੀਂਦਾਰ ਉਹਦੀ ਕੋਈ ਵੈਲਿਊ ਨਹੀਂ ਹੈਗੀ।
ਗਰਮੀ ਤੇ ਉਹਨਾਂ ਨੂੰ ਏਸੀ ਲੱਗਣੇ।
ਹਾਂਜੀ, ਹਾਂਜੀ। ਉਹ ਦੇਖੋ ਜੀ, ਜਿੱਥੇ ਉਹ ਆਪਣਾ ਆਰਾਮ ਕਰਨ ਉੱਥੇ ਮੋਟਰਸਾਈਕਲ ਖੜਾਉਣੇ ਜੀ।
ਉੱਥੇ ਸ਼ੈੱਡ ਥੱਲੇ ਮੋਟਰਸਾਈਕਲ ਖੜੇ।
ਹਾਂ, ਉੱਥੇ ਮੋਟਰਸਾਈਕਲ ਖੜਦੇ ਜੀ ਨਾ।
ਉੱਥੇ ਕਿੱਥੇ ਬਈ?
ਨਹੀਂ, ਚਾਹੇ ਮੌਕੇ ਹੀ ਹੋਏ ਆ ਜੀ, ਹੁਣ ਦੇਖ ਲਓ।
ਲੈਟਰਿਨ ਵਾਸਤੇ ਕਿਤੇ ਉਹੀ ਆ, ਇੱਕ ਲਾਸਟ ਵਿੱਚ ਉਹ।
ਹਾਂ, ਲੈਟਰਿਨ ਇੱਕ ਪਾਸੇ ਹੀ ਆ।
ਕੰਟੀਨ 'ਚ ਇਹਨਾਂ ਦੀ ਕੋਈ ਸੁਵਿਧਾ ਨਹੀਂ ਹੈਗੀ ਜੀ।
ਬਾਈ, ਕੰਟੀਨ
ਤੁਸੀਂ ਮੇਰੀ ਗੱਲ ਸੁਣੋ ਵੀਰੇ, ਹੋਰ ਮਿਲੇ 10 ਰੁਪਏ ਚਾਹ ਦਿੰਦੇ ਜੀ। ਉਹ ਸਾਲਾ ਅੰਨਾ ਕੱਪ 15 ਰੁਪਏ ਦਾ ਜੀ।
ਹੋਰ ਨਾ
ਡਬਲ ਹੈ
ਮੇਰੇ, ਕੁਝ ਵੀ ਨਹੀਂ ਆਉਂਦਾ ਵੀਰੇ।
ਬਾਈ, ਪੀਣ ਸਾਡੇ ਐਂ ਕਹਿੰਦੇ ਵੀ ਘੁੱਟ ਭਰੇ ਨਹੀਂ ਮੁੱਕਦੀ ਉਹ।
ਆਉਂਦਾ ਨਹੀਂ ਨਾ। ਰੋਟੀ ਦੇਖੋ ਜੀ, ਰੋਟੀ ਥੋੜੀ ਉਹੀ ਹਮਕ ਆਉਂਦੀ ਹੈ ਜੀ।
ਉਹੀ ਮਾਂਹ ਦੀ ਦਾਲ
ਆਪਾਂ ਕਹਿੰਦੇ ਰੋਟੀ 2.5-3 ਕਿਲੋਮੀਟਰ ਜਾ ਕੇ ਦੂਰ ਖਾਣ ਜਾਂਦੇ।
ਹਾਂ ਬਾਈ, ਲੱਤਾਂ ਪਰ ਜਾਣਾ ਪੈਂਦਾ, ਤਾਂ ਗੱਲ ਸਹੀ ਹੈ।
ਆਹੋ, ਜੇ ਕੋਈ ਸਹੀ ਹੋਵੇ ਜੀ, ਢੰਗ ਤਰੀਕੇ ਚੱਲਦਾ ਹੋਵੇ ਕੰਮ, ਫਿਰ ਵੀ
ਆਪਾਂ ਦੂਰ ਖਾਣ ਜਾਂਦੇ ਆ।
ਦਾਲ ਵਧੀਆ ਹੋਵੇ, ਸਬਜ਼ੀ ਵਧੀਆ ਹੋਵੇ।
ਬਾਈ, ਬਾਕੀ ਆ ਬੰਦੇ ਨੂੰ ਪੁੱਛ ਲਓ ਕਿੰਨੇ ਦਿਨ ਦਾ ਖੜਾ ਹੈ।
ਮੈਨੂੰ ਤਾਂ 4 ਦਿਨ ਹੋ ਗਏ।
ਆ ਬੰਦੇ ਨੂੰ ਪੁੱਛ ਲਓ ਕਿੰਨੇ ਦਿਨ ਦਾ ਖੜਾ ਹੈ।
85 ਘੰਟੇ ਪਹਿਲਾਂ ਲੱਗ ਗਿਆ, ਪਹਿਲੇ ਗੇੜ ਤੋਂ ਵੇਲਣਾ ਟੁੱਟ ਗਿਆ ਤਾ। ਇਹਨਾਂ ਦਾ ਕੋਈ ਨਾ ਕੋਈ ਟੁੱਟਿਆ ਹੀ ਰਹਿੰਦਾ।
ਬਾਈ, ਮਹੀਨੇ ਚਾਰ ਵਾਰੀ ਖੜ ਲਿਆ।
ਮੇਰੇ ਜਦ ਇਹਨਾਂ ਨੂੰ ਪਤਾ
ਦਿਨ ਚ ਦੋ ਵਾਰ ਖੜਦਾ, ਮਹੀਨੇ ਚ ਤਾਂ ਚਾਰ ਵਾਰੀ ਬਹੁਤ ਦੂਰ ਆ।
ਪਹਿਲਾਂ ਰਿਪੇਅਰ ਕਰ ਮਿੱਲ ਦੀ।
ਵੀਰੇ, ਇਹਨਾਂ ਕੋਲ ਦੇਖ ਲਓ ਤੁਸੀਂ, 4 ਮਹੀਨੇ ਮਿੱਲ ਚੱਲਦਾ ਜੀ।
ਹਾਂ ਯਾਰ।
ਬਾਕੀ ਸਮਾਂ ਇਹਨਾਂ ਕੋਲ ਰਿਪੇਅਰ ਕਰਨਾ ਹੁੰਦਾ ਜੀ।
ਰਿਪੇਅਰ ਦਾ ਨਹੀਂ, ਉਹ ਪੈਸੇ ਉਹਦੇ ਨਾਲ ਪੈਸੇ ਖਾਂਦੇ।
ਬਾਈ, ਇੱਕ ਗੱਲ ਆਪਾਂ ਮੈਂ ਉਹੀ ਤਾਂ ਕਹਿੰਦਾ।
ਵੀਰੇ, ਕਾਗਜ਼ਾਂ 'ਚ ਤਾਂ ਰਿਪੇਅਰ ਹੋ ਲਿਆ ਇਹ।
ਬਾਈ, ਇੱਕ ਵਾਰੀ ਆਪਾਂ ਇੱਕ ਗੱਲ
ਕਾਗਜ਼ਾਂ 'ਚ ਤਾਂ ਰਿਪੇਅਰ ਹੋਇਆ ਪਿਆ ਇਹ। ਹਾਂ, ਕਾਗਜ਼ਾਂ 'ਚ ਤਾਂ ਹਰੇਕ ਸਾਲ ਨਵੀਂ ਮਿੱਲ ਲੱਗਦੀ ਆ ਇਹ।
ਆਪਾਂ ਹੋਰ ਵੀ ਕਹਿ ਸਕਦੇ ਆ ਬਈ, ਇਹ ਚਿੜੀਆਘਰ ਬਣਨ ਲੱਗ ਗਿਆ। ਹੈ ਜੱਗੇ, ਚਿੜੀਆਘਰ ਬਣਨ ਲੱਗ ਗਿਆ ਤਾਂ।
ਹਾਂ, ਹਾਂ, ਬਸ।
ਬਣ ਜੂਗਾ ਸਾਲ ਦਾ, 2 ਸਾਲ।
ਅਗਲੇ ਸਾਲ ਚੱਲਦਾ ਨਹੀਂ, ਜਿਹੜੇ ਆ ਲੱਛਣ ਹੋਣਾ ਇਹਦੇ।
ਚਿੜੀਆਘਰ ਬਣ ਗਿਆ ਬਾਈ ਉਹਦੇ ਉੱਪਰ।
ਵੀਰੇ, ਹੁਣ ਤੂੰ ਮੇਰੀ ਗੱਲ ਸੁਣੋ, ਆਪਾਂ ਉਰੇ ਸ਼ੈੱਡ ਥੱਲੇ ਪਏ ਆ ਜੀ।
ਉਰੇ ਬੈਠੀ ਆ।
ਐਂ ਕਰੋ ਜੀ, ਮੇਰੀ ਗੱਲ ਸੁਣੋ, ਮੇਰੀ ਰਜਾਈ ਕੱਢ ਕੇ ਦੇਖੋ ਜੀ।
ਬਿੱਠਾਂ ਹੋਣਗੀਆਂ।
ਮੰਨ ਲਓ 150 ਬਿੱਠ ਹੋਊਗੀ ਮੇਰੀ ਰਜਾਈ।
ਡੇਢ ਦਾ।
ਹਾਂ।
ਹੋਊਗੀ, ਵਧੀਆ
ਹੋਊਗੀ। ਬਿੱਠਾਂ ਹੀ ਗਿਰਦੀਆਂ ਉਹਦੇ ਬੈਠੀਆਂ ਉੱਪਰ।
ਥੱਲੇ ਦਿਖਾ ਦੇ, ਥੱਲੇ ਬਿੱਠਾਂ ਪਈਆਂ ਉਹਦੇ ਯਾਰ, ਥੱਲੇ ਬਿੱਠਾਂ ਗਿਰ ਰਹੀਆਂ।
ਆਹ ਦੇਖੋ ਜੀ, ਮੈਂ ਰਜਾਈ ਕੱਢ ਕੇ ਦਿਖਾ ਦਿੰਦਾ ਜੀ।
ਹੋਊਗੀ ਡੇਢ ਸੌ ਬਾਈ।
ਭੈਣ ਚੋ ਰਾਤ ਦਾ ਇਹ ਬਿੱਠਾਂ 'ਚ ਮੈਂ ਫਿਰ ਕਿਹਾ, ਮੈਂ ਮਿੱਲ ਚੱਲ ਪੂਗਾ ਭਾਈ, ਕੋਈ ਚੱਕਰ ਨਹੀਂ। ਚੱਲ ਸਾਲਾ ਕੋਈ ਚੱਕਰ ਛਾੜ ਤਾੜ ਕੇ ਪਰੇ ਸਿੱਟ ਦੂੰਗੇ ਵੀ ਇੱਕ ਦਿਨ ਦਾ ਮਿੱਲ ਤੇ ਚੱਲ ਪਵੇ, ਚੱਲੇ ਨਹੀਂ ਹੈਗਾ ਵੀਰੇ।
ਚੱਲੀਏ ਅੱਗੇ ਉੱਧਰ ਨੂੰ ਫਿਰ।
ਚਲੋ ਚੱਲੀਏ ਬਾਈ, ਚਲੋ ਆਇਓ ਆਪਾਂ ਦੇਖੀਏ ਉੱਧਰ ਸੀ ਨਾ, ਬਾਕੀ ਜਾਣਾ ਵੀ ਤਾਰ ਕਿਸ਼ਤੀ ਮੰਗਾ ਕੇ ਬਣਾ ਉਰੇ ਤੇ। ਕਿਸ਼ਤੀ ਮੰਗਾਉਣੀ ਪੈਣੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਕਿਆ ਕਹਿੰਦਾ ਏ ਮਿੱਲ ਤੇਰਾ?
ਮਿੱਲ ਨੇ ਕਿਆ ਕਹਿਣਾ ਹੈ?
ਸਾਜਰੇ।
ਹੈਂ?
ਮੈਂ ਕਹਿੰਦਾ ਸਾਜਰੇ ਕਿਤੇ ਵਿਹਲਾ ਹੋ ਗਿਆ।
ਨਾ, ਨਾ।
ਵਿਹਲਾ ਕਿੱਥੇ ਹੋ ਗਿਆ? ਉੱਥੇ ਛੱਡਿਆ ਤਾਂ ਦੂਆ ਕਿਆ ਬਲਵੀਰ ਦਾ ਭਾਣਜਾ।
ਪੰਤਾ।
ਪੰਤ ਛੱਡ ਗਿਆ।
ਪੰਤਾ, ਪਤਾ ਨਹੀਂ ਘੰਤਾ ਕਿਆ ਨਾਂ ਉਹਦੇ ਨਾਲ। ਉਹ ਛੱਡਿਆ ਤਾਂ ਆਪ ਦੋਵੇਂ ਘਰ ਨੂੰ ਆ ਗਏ ਜੱਗਾ ਰਹੇ। ਹੁਣ ਜਾਊਂਗਾ ਜੀ ਸ਼ਾਮ ਨੂੰ।
4 ਕੁ ਵਜੇ ਪਹੁੰਚੇ ਅਸੀਂ, 4:15, ਜਿੱਦਾਂ ਹੀ ਖੜਾ ਬਸ ਗੱਲ।
ਜਿੱਦਾਂ ਤੁਸੀਂ ਗਏ ਜਦ ਐਂਟਰ ਹੋਏ ਹੈ?
ਖੜਾ ਹੀ ਆ।
ਫਿਰ ਤਾਂ ਉੱਥੇ ਟਰੈਲੀਆਂ ਦਾ ਕਿਆ ਅੰਤਰ ਹੈ ਹੋਣਾ ਫਿਰ? ਸ਼ਾਮ ਤੋਂ ਟਰੈਲੀ ਬਹੁਤ ਪੈਂਦੀ।
ਉਰਲਾ ਗਰਾਊਂਡ ਭਰ ਗਿਆ, ਪਰਾਂ ਭਰ ਗਿਆ।
ਮੇਲੇ ਉੱਪਰ ਆ ਗੁਰਦੁਆਰੇ ਕਿੰਨੀ?
ਹਾਂ। ਗੁਰਦੁਆਰਾ ਵਾਲਾ ਗਰਾਊਂਡ ਭਰਿਆ ਪਿਆ।
ਤੁਸੀਂ ਉਰਾਂ ਲੱਗੇ ਆ?
ਸੜਕ ਪਰ ਖੜੀਆਂ ਟਰਾਲੀਆਂ ਉਰਲੀ।
ਤੁਸੀਂ ਤਾਂ ਉਰਾਂ ਲੱਗੇ ਹੋਣੇ?
ਅਸੀਂ ਤਾਂ ਉਰਾਂ ਲੱਗੇ ਹੋਏ। ਸਾਡੇ ਮੂਹਰੇ ਤਾਂ 120 ਕੁ ਟਰਾਲੀ ਸੀ।
ਹਾਂ।
ਹੁਣ ਸਾਡੇ ਮੂਹਰੇ ਹੋ ਗਈ, ਹੁਣ ਸਾਤੇ ਬਾਅਦ ਤਾਂ ਬਹੁਤ ਟਰਾਲੀਆਂ ਸੀ।
ਅੱਛਾ ਜੀ।
ਆ ਬੱਲਾ।
ਬੱਲਾ ਤੇਰੇ ਤੇ ਗੱਡੀ ਚਾਹ ਲੈ ਕੇ ਆ ਗਿਆ, ਦੇਖੋ ਮੁੰਡਾ। ਬੱਲਾ ਤੇਰੇ।
ਬੰਦਾ ਸਪੈਸ਼ਲ ਚਾਹ ਲੈ ਕੇ।
ਚਾਹ ਲਿਆਇਆ ਏ। ਆ ਜਾ, ਆ ਇਹਨੂੰ ਆ ਜਾ। ਆ ਜਾ ਪੁੱਤ। ਤੈਨੂੰ ਪਤਾ ਤਾਂ ਵੀ ਦਾਤਰੇ ਉੱਥੇ ਆ। ਅੱਛਾ। ਇੱਥੇ ਖੜਾ ਦੇ ਇਹਨੂੰ, ਝੋਲਾ ਤਾਰ ਲਿਆ।
ਦੇਖ ਇੱਧਰ ਉਧਰ।
ਪੁੱਠੇ ਪਾਸੇ ਤੋਰਦਾ ਹੀ ਪੁੱਠੇ ਪਾਸੇ ਦੀ ਹੈ। ਚੜ੍ਹਦਾ ਹੀ ਪੁੱਠੇ ਪਾਸੇ ਦੀ ਹੈ।
ਪਿੱਛੇ ਆ ਕੱਢ ਲੈ ਝੋਲਾ, ਚੱਕ ਲਿਆ ਉਹ।
ਬੰਨਿਆ ਪਿਆ ਉਹਨਾਂ ਨੇ, ਨੇੜੇ ਪਿਆ, ਤੂੰ ਖੁਲਾ ਲੈ। ਖੋਲ ਲਿਆ, ਖੋਲ ਲਿਆ। ਫਿਰ ਤੂੰ ਖੇਤ ਨੂੰ ਵੀ ਆਇਆ ਕਰੂੰਗਾ ਰੋਟੀ ਲੈ ਕੇ ਹੁਣ। ਹੈਂ? ਜੇ ਕਹਾਂ ਹੁਣ ਖੇਤ ਮਾ ਗਏ ਵੀ ਅਸੀਂ ਆਏ ਕਰੂੰਗਾ। ਖੇਤਾਂ ਤੈਨੂੰ ਪਤਾ ਹੀ ਸਾਰਿਆਂ ਦਾ।
ਤੱਕ ਸਾਈਕਲ, ਜਦ ਦੂਰ ਤੱਕ ਸਾਈਕਲ, ਫਿਰ ਜਦ ਮੈਂ ਬੜਾ ਹੋ ਜਾਊਂਗਾ तो ਨਵਾਂ ਸਾਈਕਲ ਲੈ ਲੂੰਗਾ।
ਹਾਂ।
ਜਦ ਫਿਰ ਵੀ ਆਇਆ ਕਰੂੰਗਾ।
ਠੀਕ ਹੈ। ਹਲੇ ਆਹੀ ਮੋਟਰ ਭਰਾਉਂਗਾ ਹਲੇ। ਆਦਾ ਨੇੜੇ ਆ ਇਹ। ਦੂਆ ਦੂਰ ਹੈ ਨਾ। ਠੀਕ ਹੈ, ਠੀਕ ਹੈ।
ਆ ਪਿੱਛੇ ਲੌਕ ਖੋਲ ਲੈ।
ਮੈਂ ਖਿੱਚ ਲਾ ਇਹ, ਖਿੱਚ ਲੈ। ਗਲਾਸ ਫਸਾ ਲਏ ਉਹਨੇ। ਉਹ ਗਲਾਸ ਫਸ ਗਏ ਉਹਦੇ।
ਚੱਕ ਲੈਣਾ ਉਹਨੇ, ਦਿਮਾਗ ਬਹੁਤ ਉਹਦਾ।
ਵਾਹ ਵੀ ਵਾਹ। ਆਂਦਾ ਪਾਪਾ ਵੀ ਆ ਗਿਆ ਇੱਧਰ, ਕਹਿੰਦਾ ਮਿੱਲ ਖੜ ਗਿਆ। ਹਾਂ।
ਉਹ ਸੋਨੇ ਦੀ ਚੈਨ ਪਾਈ ਫਿਰਦਾ ਜੱਟ।
ਸਾਲੇ ਸੋਨੇ ਦੀ ਚੈਨ ਕੀ, ਕਿਹੜਾ ਪਕਾ ਕੇ ਪਾ ਲਈ ਇਹ? ਹੈਂ?
ਇਹ ਤਾਂ ਪਾਪਾ ਨੇ, ਜਦ ਤੁਸੀਂ ਪਾਪਾ ਛੋਟਾ ਹੁੰਦਾ ਸੀ, ਜਦ ਤੁਸੀਂ ਲਿਆ ਕੇ ਦਿੱਤੀ ਸੀ ਪਾਪਾ ਨੂੰ।
ਹਾਂ।
ਜਦ ਦੀ ਆ।
ਹੁਣ ਪਾਪਾ ਨੇ ਤੈਨੂੰ ਦੇਤੀ ਹੈ?
ਹਾਂ।
ਵਾਹ। ਛੋਟਾ ਹੁੰਦਾ
ਜਿਹੜਾ ਸਾਲਾ ਕਿਸੇ ਨੇ ਆ ਜੇ ਇੱਧਰ ਨੂੰ।
ਜੇ ਕੋਈ ਖੋ ਕੇ ਨੱਠ ਗਿਆ ਫੇਰ?
80,000 ਰੁਪਏ ਤੋਲਾ ਹੋਇਆ ਹੋਣਾ।
ਜੇ ਕੋਈ
ਇੱਧਰ ਕੋਈ ਮੈਨੂੰ
ਸੋਨੇ ਦੀ ਕਿ ਡੁਪਲੀਕੇਟ ਹੈ?
ਡੁਪਲੀਕੇਟ।
ਅੱਖਾਂ ਵੀ ਦੇਖੋਗੇ ਕਿੱਥੇ ਦੀਆਂ, ਮੈਂ ਟੱਪ ਜਾਣਾ ਕੰਧ ਨੂੰ।
ਡੁਪਲੀਕੇਟ ਆ ਯਾਰ।
ਪਾਪਾ ਇੱਧਰ ਨੂੰ।
ਡੁਪਲੀਕੇਟ ਦਾ ਕੀ ਹੈ ਇਹ? ਡੁਪਲੀਕੇਟ ਆ।
ਉਹ ਐਡੀ ਤੇਰੀ ਐਡੀ ਤੇਰੀ ਕਿਸਮਤ ਹੈਗੀ ਵੀ ਤੈਨੂੰ ਸੋਨੇ ਦੀ ਪਾ ਦੂੰਗਾ।
ਡੁਪਲੀਕੇਟ ਆ।
ਡੁਪਲੀਕੇਟ ਹੈ।
ਇਹ ਚੱਲ ਡੁਪਲੀਕੇਟ ਹੈ ਤਾਂ ਸੋਨੇ ਦੀ ਹੈ।
ਸੋਨੇ ਦੀ ਹੈ।
ਡੁਪਲੀਕੇਟ।
ਇਹ ਥੋੜੀ ਅਸਲੀ ਸੋਨਾ ਹੈ।
40
ਅਸਲੀ ਸੋਨਾ, ਅਸਲੀ ਸੋਨਾ ਹੈ।
40 ਕੁ ਰੁਪਏ ਦੀ ਹੈ।
ਇਹਦਾ ਮਾਮਾ ਪਾ ਕੇ ਗਿਆ ਵਾ ਭਾਈ।
ਰੁਪਏ ਦੀ ਨਹੀਂ, 40।
ਕੱਲ ਲੱਖ ਰੁਪਏ ਦੀ ਹੈ, ਲੱਖ ਰੁਪਏ ਦੀ।
ਲੱਖ ਰੁਪਏ ਦੀ ਨਹੀਂ।
ਹਾਂ।
40 ਲੱਖ ਦੀ।
40
ਲੱਖ ਵਾਲਾ ਬਹੁਤ ਹੋ ਜਾਂਦਾ ਹੈ। ਇਹ ਤਾਂ ਤੇਰੀ ਕਿਸੇ ਸੱਚੇ ਨਹੀਂ ਮੰਨਣਾ।
ਓਨੇ ਦਾ ਹੀ ਤਾਂ ਸੋਨਾ ਆਉਂਦਾ ਏ।
ਹਾਂ।
ਨਹੀਂ ਕਹੀ ਦਿਖਾ, ਹੱਥ ਲੱਗਦਾ।
ਮੈਂ ਨਹੀਂ, ਪਰ ਤੂੰ ਮੇਰੇ ਤੇ ਲੈ
ਲੈ। ਇੱਕ ਵਾਰੀ ਚਾਹ।
ਚਾਹ ਵੀ ਬਹੁਤ ਗਰਮ ਹੈ ਯਾਰ।
ਇਹ ਟਰਬਾਈਨ ਟਰਬੂਨ ਸੜ ਗਈ ਕੋਈ ਅੰਦਰ।
ਟਰਬਾਈਨ ਸੜ ਗਈ? ਐਡਾ ਲੰਬਾ ਕੰਮ ਚੱਲੂ ਫਿਰ ਇਹਦਾ ਪ੍ਰੋਜੈਕਟ।
ਹੋ ਗਿਆ ਕੋਈ ਪੰਗਾ।
ਚੱਕ ਲੈ ਜਾ।
ਠੰਡਾ ਹੋ ਗਿਆ, ਹੁਣ ਉਹਦਾ ਪ੍ਰੈਸ਼ਰ ਨਹੀਂ ਬਣਨਾ, ਤੁਹਾਡੇ ਖੜੇ 3-4 ਘੰਟੇ ਬਾਅਦ ਪ੍ਰੈਸ਼ਰ ਬਣਨਾ ਤਾਂ ਚੱਲਣਾ। ਪੀਣੀ ਆ ਪੁੱਤ ਤੈਂ ਵੀ?
ਅੱਜ ਤਾਂ ਜੱਦੇ ਲੱਗੇ ਹੋਣੇ ਯਾਰ।
ਲੱਗੂਗੇ ਕਿਆ, ਬੰਦੇ ਦਿੱਲੀ ਤੇ ਆਉਣੇ ਜਿਨ੍ਹਾਂ ਨੇ ਦੇਖਣਾ ਉਹ ਇੰਜੀਨੀਅਰਾਂ ਨੇ।
ਅੱਛਾ।
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਬਹੁਤ ਰੌਲਾ ਪਿਆ ਸਵੇਰੇ ਉੱਥੇ।
ਹਾਂ।
ਇਹ ਕਹਿੰਦੇ ਸਾਨੂੰ ਫਿਰ ਹੋਰ ਪਾਸੇ ਦੀਆਂ ਪਰਚੀਆਂ ਦਿਓ, ਲਿਖ ਕੇ ਦੇ ਦਿਓ ਵੀ ਤੁਹਾਡੀ ਕਟੌਤੀ ਨਹੀਂ ਕਰੂਗੇ, ਅਸੀਂ ਜਿੱਥੇ ਮਰਜ਼ੀ ਗੇਰੀਏ ਹੁਣ।
ਆਹੋ, ਗੱਲ ਤਾਂ ਠੀਕ ਹੈ ਯਾਰ, ਨਹੀਂ ਇਹਨੂੰ ਸੋਚ ਰਿਪੇਅਰ ਹੋਣੀ ਚਾਹੀਦੀ ਪੂਰੀ ਯਾਰ, ਵਧੀਆ।
ਮਹੀਨਾ ਹੋ ਗਿਆ ਚੱਲਦੇ ਨੂੰ, 35 ਲੱਖ ਦਾ ਬੌਂਡ ਹੈ।
ਫੇਰ?
ਗੰਨਾ ਪੀੜਾ 6 ਲੱਖ।
ਫੇਰ ਕਦ ਪੀੜ ਹੋਊਗਾ?
ਜੇ ਮਾਰਚ ਤੱਕ ਵੀ ਚੱਲਦਾ ਹੈ ਤਾਂ ਵੀ ਸਾਲਾ 24 ਲੱਖ ਹੀ ਪੀੜ ਹੋਣਾ।
ਉਹ ਖੜ ਜਾ, ਗੱਲ ਤਾਂ ਹੁਣ ਉਹਦੀ ਵਿੱਚ ਗਾਹ ਪਾਈ ਜਾਂਦਾ।
ਹਾਂ, ਦੱਸ ਤੂੰ ਗੱਲ ਦੱਸਣਾ ਕਿਆ ਕਹਿੰਦਾ ਹੁਣ?
ਮੈਂ ਤਾਂ ਬੋਲ ਰਿਹਾ ਏ ਕਿ ਦਾਦੂ ਜਦ ਉੱਥੇ ਅੱਗ ਫੂਕੀ ਤੀ, ਜਦ ਬਹੁਤ ਆਕੜ ਦਿਖਾ ਰਿਹਾ ਤਾ, ਜੇ ਇੱਥੇ ਸੰਦਰ ਵਾਲੇ ਥੋੜੀ ਆਕੜ ਦਿਖਾਈ ਨਹੀਂ ਰਿਹਾ। ਉੱਥੇ ਆਕੜ ਜ਼ਿਆਦਾ ਦਿਖਾ ਰਿਹਾ ਤਾ ਜਦ ਉੱਥੇ ਤੂੰ ਜਲਾਇਆ ਨਹੀਂ ਤਾ।
ਹਾਂ।
ਖਾਸ ਭੂਤ ਜਾ।
ਹਾਂ।
ਉੱਥੇ ਤਾਂ ਜ਼ਿਆਦਾ ਆਕੜ ਦਿਖਾ ਰਿਹਾ ਤਾ।
ਆਕੜ? ਮੇਰੇ ਮਾ ਕਿੱਥੇ ਆਕੜ?
ਉਹ ਉੱਥੇ ਦਿਖਾ ਤਾਂ ਨਹੀਂ ਰਿਹਾ ਤਾ।
ਹਾਂ।
ਤੂੰ ਦਿਖਾ ਰਿਹਾ ਤਾਂ ਇੱਥੇ ਤਾਂ ਦਿਖਾ।
ਚੱਲ ਕੋਈ ਨਾ, ਠੀਕ ਹੈ।
ਉਹ ਕਿੰਨੇ ਕੁ ਟਾਈਮ ਤੱਕ ਮੈਂ ਬੰਦ ਰਹੂਗਾ ਮਿੱਲ?
ਮਿੱਲ ਭਾਈ ਰਾਤ ਨੂੰ ਸਾਈ, ਸਵੇਰ ਸਾਈ ਚੱਲੂ ਜੇ ਚੱਲਿਆ
ਸ਼ਾਮ ਨੂੰ ਚੱਲੂਗਾ 7 ਵਜੇ ਤੱਕ। ਨਾ, ਸ਼ਾਮ ਨੂੰ ਕਹਿੰਦੇ ਚੱਲਾ ਰਹਿਣਾ।
ਤੇ ਮਿਸਤਰੀ ਆ ਗਏ?
ਤੁਰੇ ਹੋਏ ਤੇ ਦਿੱਲੀ ਦੇ।
ਫੇਰ?
ਦਿੱਲੀ ਦੇ ਆਉਣਾ ਤਾਂ।
ਚੱਲ ਦਿੱਲੀ ਤੇ ਆਉਣਾ, ਕੱਲ ਦਾ ਖੜਾ ਆਏ ਦਿੱਲੀ ਕਿਤੇ ਭੌਕ ਲੱਖ ਰੁਪਏ, 6 ਘੰਟੇ ਦਾ ਰਸਤਾ ਨਹੀਂ ਹੈਗਾ ਯਾਰ ਗੱਡੀ 'ਚ।
ਕਿਆ ਹੋਇਆ ਹੋਇਆ ਸਾਲੇ ਨੂੰ?
ਹਾਂ।
ਇਹ ਨਾ ਟਰਬਾਈਨ ਪਿਛਲੇ ਸਾਲ ਵੀ ਤੰਗ ਕਰਦੀ ਤੀ, ਐਤਕੀ ਬਦਲ ਹੋਣੀ ਤੀ। ਮੁੰਡੇ ਕਹਿੰਦੇ, ਬਾਈ ਇਹਨੇ ਰੁਪਈਆ ਤਾਂ ਲਾਉਂਦੇ ਨਹੀਂ ਹੈਗੇ। ਕਹਿੰਦਾ ਹੁਣ ਇਹਨਾਂ ਨੇ ਜਿੰਨਾ ਬਾਲਣ ਫੂਕ ਲੈਣਾ, ਕਹਿੰਦਾ ਮਿੱਲ ਚੱਲਦਾ ਕਾਲਾ, ਇੰਨੇ ਦੀ ਟਰਬਾਈਨ ਕਹਿੰਦਾ ਬਦਲ ਹੋ ਜਾਣੀ।
ਆਹੋ, ਫਿਰ ਠੀਕ ਹੈ ਗੱਲ, ਹੁਣ ਖਰਚਾ ਦੁਬਾਰਾ ਥੋੜਾ ਕਿਤੇ ਆਉਂਦਾ ਖਰਚਾ।
ਲੱਖਾਂ ਰੁਪਈਏ ਦਾ ਲੈ ਕੇ ਤੂੰ ਸਟਾਰਟ ਹੋਣਾ ਉਹਨੇ, ਹੁਣ ਲੱਖ 2 ਲੱਖ ਦਾ ਬਾਲਣ ਖਾ ਕੇ ਚਾਰ ਦਾ। ਇਹ ਤਾਂ ਇਵੇਂ ਥੋੜਾ ਹੋ ਜਾਣਾ ਉਹਨੇ, ਗੱਡੀਆਂ ਉਤਰਨੀਆਂ, ਗੱਡੀਆਂ ਭਰਨੀਆਂ, ਟੈਂਪਰੇਚਰ ਚੱਕ ਹੋਣਾ, ਸਟੀਮ ਬਣਨੀ, ਤਾਂ ਚੱਲਣਾ ਸਰਕਲ ਸਾਰਾ। ਉਹ ਚਿਮਨੀ ਵੀ ਠੰਡੀ ਹੋ ਗਈ, ਚਿੜੀਆਂ ਬੈਠਦੀਆਂ ਉੱਪਰ ਨੇ, ਚਿੜੀ ਤਾਂ ਨੇੜੇ ਵੀ ਨਹੀਂ ਜਾਂਦੀ ਉਹਦੇ।
ਆਹੋ ਫਿਰ। ਉਹ ਫਿਰ ਰਾਤ ਦਾ ਖੜਾ ਹੈ, ਚਿਮਨੀ ਬੈਠਣਾ ਹੀ ਹੈ।
4 ਵਜੇ ਦਾ ਖੜਾ ਕੱਲ ਦਾ।
ਫੇਰ?
ਜੇ ਹੁਣ ਚੱਲਦਾ ਹੀ ਨਹੀਂ, ਉਹ ਬਿਨਾਂ ਗੱਲ ਤੇ ਬਾਲਣ ਵੀ ਕਿਆ ਫੂਕੀ ਜਾਵੇ ਉਹ।
ਨਹੀਂ, ਜਿੱਦਾਂ ਚੱਲਦਾ ਏ, ਹੁਣ ਤਾਂ ਬਹੁਤ ਗੰਨਾ ਪੀਣਾ ਚਾਹੀਦਾ ਤਾ ਇਹਨੂੰ, ਹੈ ਕਿ ਨਹੀਂ? ਜਿੱਡਾ ਮਿੱਲ ਹੈ ਇਹ।
ਲੱਖ ਗੰਨਾ ਪੀਣਾ।
ਜਿੱਡਾ ਮਿੱਲ ਹੈ। ਫੇਰ?
ਤੂੰ ਵੀ ਦੇਖ ਲੈ, ਆਪਣੇ ਤਾਂ ਗੰਨਾ ਜ਼ਿਆਦਾ ਹੀ ਹੈ, ਆਲੇ ਦੁਆਲੇ ਛੱਡ ਦੇ ਇੱਕ ਦੋ ਪਰਚੀਆਂ ਹੋਰ। ਹੈ ਕਿ ਨਹੀਂ? ਆਪਣੇ ਤਾਂ ਬੌਣ ਫੇਰ ਵੀ ਪੂਰਾ।
ਬੌਣ ਤੇ ਤਾਂ ਬਹੁਤ ਗੰਨਾ।
ਵਾਧੂ ਆ ਆਪਣੇ ਪਤਾ। ਆਪਣਾ ਦੂਆ ਗੰਨਾ ਹੀ ਚੱਕ ਤੂੰ ਪਹਿਲਾਂ। 85 ਰੱਖ ਛੱਡ ਇਹਨੂੰ, ਮੈਂ ਕਿਹਾ, ਮੈਂ ਅਖੀਰ ਮਾ ਦੇਖੂੰਗਾ 85 ਨੂੰ, ਠੀਕ ਨਹੀਂ ਗੱਲ? ਬੌਣ ਪੂਰਾ ਹੋ ਜਾਣਾ। ਜੇ ਬਾਈ ਚਾਂਸ ਮਿੱਲ ਬੰਦ ਹੁੰਦਾ, ਲੇਬਰ ਨਾ ਮਿਲੇ, ਫੇਰ ਇਹਨਾਂ ਇਕੱਠੀਆਂ ਪਰਚੀਆਂ ਛੱਡਣੀਆਂ ਬਾਈ, ਅਖੀਰ ਮਾ ਜਾ ਕੇ। ਤੇ ਲੇਬਰ ਤਾਂ ਉਹੀ ਹੈ, ਕਿੰਨੇ ਘੱਟ ਦੂਗੀ ਉਹ? ਫਿਰ ਆਪਣਾ ਫਿਰ ਬਾਅਦ ਮਾ ਇੱਕ ਹੋਰ ਪਾਸੇ ਸਿੱਟ ਦੇ, ਕ੍ਰੈਸ਼ਰਾਂ ਕਰੂਸਰਾਂ ਪਰ ਰਸ ਵਾਲਿਆਂ ਨੂੰ, ਇੱਕ ਨਾ ਗੁੜ ਵਾਲਿਆਂ ਨੂੰ। ਫਿਰ ਆਹੀ ਕੁਛ ਹੋਊਗਾ। 2 ਮਹੀਨੇ ਤਾਂ ਸਾਡੇ ਉਈਓ ਬਣਦੇ ਆ, ਜੇ ਤੀਏ ਦਿਨ ਪਰਚੀ ਆਉਂਦੀ ਹੈ, ਜੇ 2 ਮਹੀਨੇ ਮਿੱਲ ਚੱਲਦਾ, ਸਾਡੀ ਤੀਏ ਦਿਨ ਪਰਚੀ ਜਾਣੀ ਚਾਹੀਦੀ ਹੈ, ਤਾਂ ਆਪਣੀਆਂ ਪਰਚੀਆਂ ਪੂਰੀਆਂ ਹੋ ਜਾਣ, ਹੈ ਕਿ ਨਹੀਂ?
ਬਾਅਦ ਵਿੱਚ ਜਾ ਕੇ ਹੱਲ ਹੋ ਜਾਣਾ ਕੋਈ ਨਾ ਕੋਈ ਤਾਂ। ਹਾਂ। ਸੰਘੀਲਣਾ ਇਹਦੇ ਨਾ ਗੰਨਾ ਵੀ ਟਾਈਮ ਬਹੁਤ ਪਿਆ, 3 ਮਹੀਨੇ ਪਏ ਆ, 2 ਮਹੀਨੇ।
ਜਵੀ ਵੀ ਕੱਢੀ ਇਹਦੇ ਬਾਅਦ ਯਾਰ, ਹੁਣ ਆਪਾਂ ਦੇਖਦੇ ਆ ਹੁਣ। ਆ ਲੋਹੜੀ ਦੇ ਬਾਅਦ ਨਾ ਜਵੀ ਵੀ ਕਰ ਲਾ। ਇਹਨੂੰ ਮੈਂ ਸਿੱਟੀ ਜਾਊਂਗਾ, ਜੇ ਟੈਂਪੂ ਭਰ ਲੇਗਾ, ਟੈਂਪੂ ਭਰ ਲੂਗਾ ਉਹ ਆਪਣਾ, ਨਹੀਂ ਟਰੈਕਟਰ ਪਰ ਸਿੱਟੀ ਜਾਣੀ ਮੈਂ ਫੋਰਡ ਪਰ। ਠੀਕ ਨਹੀਂ ਗੱਲ? ਨਿਬੇੜੀਏ ਕੰਮ ਉਹਦਾ ਵੀ।
ਆਹੋ।
ਹਾਂ, ਰੇਹ ਨੂੰ ਹੀ ਸਿੱਟਣੇ ਨੂੰ ਜਗ੍ਹਾ ਨਹੀਂ ਰਹੀ ਹੁਣ ਤਾਂ ਦੇਸੀ। ਉੱਥੇ ਪੈਣਾ ਸਾਰਾ ਰੇਹ।
ਕਿੰਨੇ ਕੁ ਟਰਾਲੇ ਹੋਣਗੇ ਰੇਹ ਦੇ ਆਪਣੇ ਕੋਲ?
ਆਪਣੇ ਮੈਂ ਟਰਾਲੇ ਹੈਗੇ 4, 4, 4, 8, ਬਹੁਤ ਉੱਥੇ ਜੋਗੇ।
ਜੇ ਉੱਥੇ ਜੇ ਪੰਜ ਛੇ ਟਰਾਲੇ ਪਏ, ਦੋ ਚਾਰ ਟਰਾਲੇ ਮੁੱਲ ਲੈ ਲੈਣਗੇ ਇੱਥੇ।
ਲੈ ਲੂੰਗੇ।
ਉੱਥੇ ਵੀ ਪਾ ਦੇਣਾ ਝੱਲੀਆਂ ਵੀ ਬੜੇ ਚ ਦੇਸੀ ਦੇ।
ਪਾ ਦੂੰਗੇ। ਹਾਂ, ਤਾਂ ਡਾਇਆ ਸਿੱਟਦੇ ਯਾਰ, ਦੋ ਦੀ ਬਜਾਏ ਤਿੰਨ ਸਿੱਟਦੇ ਸਾਲੇ ਡਾਏ ਦੇ। ਉਨਾ ਹੀ ਕੰਮ ਕਰਦੇ ਆ, ਨੇਰੀ ਲਿਆ ਦਿੰਦੇ ਆ। ਹੁਣ ਆਪਾਂ ਨੇ ਉੱਥੇ ਡਾਇਆ ਹੀ ਆਪਣਾ ਜ਼ਿਆਦਾ ਪਿਆ ਪਿਆ ਭਾਅ ਵਾਲ। ਇਹਦੇ ਤਾਂ ਗੰਨਾ ਕਿਹੋ ਜਿਹਾ ਖੜਾ ਫੇਰ।
ਆਹੋ, ਤੇ ਦੇਸੀ ਰੇਹ ਦਾ ਫਰਕ ਆ ਫੇਰ।
ਪਾਪਾ।
ਹਾਂਜੀ।
ਦੇਸੀ ਰੇਹ ਹੁਣ ਲੋਕਾਂ ਨੇ ਡੰਗਰੇ ਕਢਾਤੇ, ਦੇਸੀ ਰੇਹ ਕਿਹਦੇ ਮਿਲਣਾ ਤੈਨੂੰ? ਗੁੱਜਰਾਂ ਗਾਜਰਾਂ ਪਾਏ।
ਹਾਂਜੀ, ਤੇ ਮਿਲਿਆ।
ਜਿਹਦਾ ਫੋਨ, ਪਾਪੂ ਜੀ ਦਾ।
ਤੂੰ ਇੰਨਾ ਅੜਦਾ ਕਾਹਤੇ ਹੁੰਦਾ ਇਹ?
ਉਹ ਮੈਂ ਬੋਲ ਰਿਹਾ ਕਿ ਜਿਹਦਾ ਫੋਨ ਕਾਲਾ ਹੁੰਦਾ ਹੈ, ਉਹਦੇ ਪਰ ਕਾਲਾ ਕਵਰ ਹੁੰਦਾ ਹੈ। ਜਿਹਦਾ ਫੋਨ ਚਿੱਟਾ ਹੁੰਦਾ, ਉਹਦੇ ਪਰ ਚਿੱਟਾ। ਇਹਦਾ ਮਤਲਬ ਨਹੀਂ ਸਮਝ ਆਇਆ।
ਕਿਆ ਵੀ ਇਹ?
ਥੋੜੋ ਹੈ।
ਹਾਂ।
ਰੰਗ ਮੋਬਾਈਲ ਦਾ ਕਾਲਾ ਹੈ।
ਮਤਲਬ ਨਹੀਂ, ਮਤਲਬ ਕੱਢੂਗਾ ਪੂਰੇ, ਪੂਰੇ ਮਤਲਬ ਕੱਢੂਗਾ ਇਹ।
ਆ ਦੇਖ, ਆ ਦੇਖ।
ਹੁਣ ਤੇਰਾ ਰੰਗ ਚਿੱਟਾ, ਦੂਆ ਤੇ ਕਾਲਾ ਕੋਟ ਪਾਈ ਫਿਰਦਾ।
ਹਾਂ, ਦੱਸ।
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 ਦੱਸ ਹੁਣ ਤੂੰ।
ਉਹ ਜੇ ਕੋਟ ਮਿਲਦੇ ਤਾਂ ਹੈਗੇ ਆ, ਪਰ ਬਾਹਰ ਵਾਲੇ ਕੰਟਰੀ ਚ ਮਿਲਦੇ ਆ।
ਨਾ, ਨਾ, ਅੰਦਰ ਵਾਲੀ ਦੇ ਮਿਲ ਜਾਂਦੇ ਆ, ਆਪਣੇ ਵਾਲੀ ਅੰਦਰ ਵਾਲੀ ਉਹ ਹੈ ਇਹ। ਆ ਮਿਲ ਨਹੀਂ ਗਿਆ, ਦੇਖ ਤੇਰੇ ਰੰਗ ਵਰਗਾ ਥੱਲੇ ਆ।
ਹਾਂ, ਫਿਰ ਇੱਥੇ ਕੋਟੀਆਂ ਮਿਲਦੀਆਂ ਏ।
ਅੱਛਾ, ਕੋਟ ਨਹੀਂ ਮਿਲਦੇ?
ਹਾਂ।
ਮਿਲਦੇ ਆ।
ਲੋਈਆਂ ਵੀ ਮਿਲਦੀਆਂ ਹੈਗੀਆਂ, ਫਿਰ ਇੱਕ ਕੋਟ ਕਿਤੇ ਨਹੀਂ ਮਿਲਦੇ।
ਹਾਂ।
ਫਾਇਰ ਕੋਟ ਵੀ ਹੁੰਦੇ ਆ। ਇਹ ਅੱਗ ਜਾਂਦੀ ਹੁੰਦੀ ਆ।
ਅੱਛਾ ਜੀ।
ਇੱਕ ਦਿਨ ਕੈਮਰਾ ਚੱਕਿਆ ਹੋਇਆ ਹੈਗਾ ਇਹਨੇ, ਕੈਮਰਾ ਫੋਨ ਪਾਇਆ ਹੋਇਆ ਉਹਦੇ 'ਚ, ਲੱਗਿਆ ਬਲੌਗ ਬਣਾਉਣਾ। ਜੇ ਤੂੰ ਬਲੌਗ ਦੇਖਦਾ ਬਣਾਇਆ ਭਾਈ ਤਾਂ ਲੈ ਲੈ।
ਕਾਹਨੂੰ ਕਹਿੰਦਾ?
ਕਾਹਨੂੰ ਕਹਿੰਦਾ ਬਾਈ? ਦੇਖੋ ਪਰਾਂ ਨੂੰ ਗਿਆ ਡੰਗਰਾਂ ਵੱਲ ਨੂੰ। ਹੈਂ, ਕਹਿੰਦਾ ਜੀ, ਕਹਿੰਦਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ, ਕਹਿੰਦਾ ਗੁਰਿੰਦਰ ਮਾਹਲ ਬਲੌਗ 'ਚ।
ਐਨ ਬੋਲਿਆ।
ਐਨ ਪੂਰਾ। ਕਹਿੰਦਾ ਸਵਾਗਤ ਹੈ ਜੀ ਗੁਰਿੰਦਰ ਮਾਹਲ ਬਲੌਗ 'ਚ।
ਕਿੱਥੇ ਬਲੌਗ ਲੈ ਪਾਈਏ ਉਹਨੂੰ?
ਹੈਂ, ਕਹਿੰਦਾ ਜੀ ਆਹ ਸਾਡਾ ਡੰਗਰਾਂ ਵਾਲਾ ਬਾੜਾ ਆ ਗਿਆ, ਕਹਿੰਦਾ ਇੱਧਰ।
ਇਹ ਭੋਲੀਆਂ ਦੀ ਪਾਥੀਆਂ।
ਕਹਿੰਦਾ ਆਹ ਭੋਲੀਆਂ ਇੱਥੇ ਪਾਥੀਆਂ ਪੱਥਦੀ ਐ, ਜਿਹੜੀ ਪਾਥੀਆਂ ਪੱਥਣ ਦੀ। ਉਹਦੇ ਬਾਅਦ ਕਹਿੰਦਾ ਆਹ ਫੌੜ ਵੀ ਖੜਾ ਜੀ, ਕਹਿੰਦਾ ਪਹਿਲਾਂ ਕਹਿੰਦਾ ਆਪਣੇ ਕੋਲ ਮੈਸੀ ਹੁੰਦਾ ਤਾ ਜੀ, ਟਰੈਕਟਰ ਬੱਲਾ ਕੇ ਕਹਿੰਦਾ।
ਆਹ ਸਾਡੀ ਗੱਡੀ ਖੜੀ।
ਕਹਿੰਦਾ ਆਪਣੇ ਕੋਲ ਮੈਸੀ ਹੁੰਦਾ ਤਾ ਜੀ, ਕਹਿੰਦਾ ਪਹਿਲਾਂ, ਕਹਿੰਦਾ ਫਿਰ ਆਪਾਂ ਨੇ ਜੀ ਅਰਜਨ ਵੈਲੀ ਲੈ ਲਿਆ। ਕਹਿੰਦਾ ਉਹਦੇ ਬਾਅਦ ਫੋਰਡ ਵੀ ਲਿਆਂਦਾ ਜੀ ਵਿੱਚ ਨੂੰ। ਕਹਿੰਦਾ ਹੁਣ ਆਪਣੇ ਕੋਲ 4x4 Arjan ਹੈ। ਆਹ ਗੱਡੀ ਖੜੀ ਜੀ, ਕਹਿੰਦਾ ਆਲਟੋ, ਕਹਿੰਦਾ ਹੁਣ ਥਾਰ ਲੈਣ ਦੀ
ਥਾਰ ਲੈਣ ਦੀ ਸਲਾਹ ਹੈ।
ਕੈਮਰਾ ਆਲੇ ਦੁਆਲੇ ਘੁੰਮਦਾ, ਬੋਲਣ ਲੱਗਾ ਵਿੱਚ।
ਬੋਲਣ ਲੱਗਾ, ਕੈਮਰਾ ਦੇਖਦਾ ਵੀ ਕਿੱਧਰ ਘੁੰਮਦਾ ਮੇਰਾ।
ਹਾਂ। ਕਹਿੰਦਾ ਹੁਣ ਥਾਰ ਲੈਣ ਦੀ ਸਲਾਹ ਹੈ ਜੀ। ਕਹਿੰਦਾ ਚਲੋ ਠੀਕ ਆ, ਹੁਣ ਆਪਾਂ ਬਲੌਗ ਬੰਦ ਕਰਦੇ ਹਾਂ।
ਬਹੁਤ ਸੋਹਣਾ ਬੋਲਿਆ ਨਾ।
ਆਹ ਬਹੁਤ ਹੈ ਇਹ। ਕੱਲਾ ਬੋਲਦਾ ਹੈ, ਉਹ ਨਹੀਂ ਬੋਲਦਾ ਗੱਗੇ ਦਾ ਉਹਦੇ ਸਿੱਖਿਆ।
ਤੇ ਸਿੱਖਿਆ।
ਫਿਰ ਇਹਨੂੰ
ਮੈਂ ਤਾਂ ਬੋਲਦਾ ਹੀ ਨਹੀਂ ਹੈਗਾ ਵੀਡੀਓ ਮੈਂ ਇੰਨਾ ਟਾਈਮ ਵਿੱਚ ਕਿੱਥੇ ਕਿੱਥੇ ਲੈ।
ਮੈਂ ਰੋਜ਼ ਵੀਡੀਓ ਬਣਾਉਣੀ ਹੁੰਦਾ ਤਾਂ ਹੀ ਤਾਂ ਮੈਂ ਦੇਖਿਆ।
ਕਿੱਥੇ ਵੀਡੀਓ ਤੇਰੀ ਲੈ ਪਾਈਏ ਵਿੱਚ ਦੇ? ਕਿੱਥੇ ਵੀਡੀਓ ਇਹਦੀ?
ਵੀਡੀਓ ਦੀ ਘਰ ਆ ਦੂਏ ਫੋਨ 'ਚ।
ਮੰਮੀ ਵਾਲੇ ਫੋਨ 'ਚ।
ਸੈਂਡ ਕਰ ਪਾਈਏ ਇਹਨੂੰ।
ਕਰ ਦਿੰਦੇ।
ਬੋਲਾ, ਉਹ ਪਰ ਦਿਖਾਉਂਦਾ ਹੀ ਕੁਛ ਨਹੀਂ, ਆਲੇ ਦੁਆਲੇ ਘੁੰਮਦਾ ਫਿਰੀ ਜਾਂਦਾ।
ਕੁਛ ਵੀ ਦਿਖਾਉਂਦਾ ਹੈ, ਬੋਲਦਾ ਤਾਂ ਹੈ।
ਆਵਾਜ਼ ਤਾਂ ਹੈਗੀ ਆ।
ਆਵਾਜ਼ ਹੀ ਹੈ।
ਆਵਾਜ਼ ਤਾਂ ਹੈਗੀ ਹੈ।
ਕਹਿੰਦਾ ਸਵਾਗਤ ਹੈ ਜੀ ਗੁਰਿੰਦਰ ਮਾਹਲ ਬਲੌਗ 'ਚ, ਕਹਿੰਦਾ। ਕਹਿੰਦਾ ਮੈਂ ਨਵਾਂ ਚੈਨਲ ਬਣਾਇਆ ਜੀ, ਗੁਰਿੰਦਰ ਮਾਹਲ ਬਲੌਗ 'ਚ ਸਵਾਗਤ ਹੈ ਤੁਹਾਡਾ।
ਐਂਡ 'ਚ ਪਾਉਂਦਾ ਕੋਈ।
ਐਂ ਕਹਿੰਦਾ ਇਹ।
ਨਹੀਂ, ਮੈਨੂੰ ਵੀਡੀਓ ਦੇਖਾ ਕਿੰਨਾ ਵਧੀਆ ਬਣਾਇਆ ਨਾ।
ਇਹਨੂੰ ਕਿਹਾ ਵੀ ਤੂੰ ਕੈਮਰਾ ਕਿੰਨੀ ਵੀ ਦੇਖੇਗਾ ਜੇ ਬਣਾਉਂਦਾ ਹੁੰਦਾ ਵੀ ਬੰਦਾ ਹੁੰਦਾ ਵਿੱਚ ਜਿਹੜਾ ਲੰਦਾ।
ਦਾਦੀ ਦੇ ਫੋਨ 'ਚ ਹੋਰ ਵੀ ਸਾਰੀਆਂ ਹੈ।
ਬਹੁਤ ਬਣਾਉਂਦਾ ਇਹ ਤਾਂ, ਘਰਾਂ ਬਣਾਈ ਜਾਂਦਾ ਬੈਠਾ। ਉਰੇ ਸਾਲਾ ਬੋਲਦਾ ਨਹੀਂ ਮੂਹਰੇ। ਤੂੰ ਤਾਂ ਖੇਲ ਇੱਧਰ ਹੁਣ।
ਬੋਲਿਆ ਤਾਂ ਹੈਗਾ ਹੀ ਹੁਣ।
ਕਿਆ ਬੋਲਿਆ ਤੂੰ? ਸਤਿ ਸ਼੍ਰੀ ਅਕਾਲ ਟਾਈਮ ਲਏਗੀ ਬਈ, ਸਤਿ ਸ਼੍ਰੀ ਅਕਾਲ।
ਬੁਲਾ ਪਹਿਲਾਂ ਸਾਰਿਆਂ ਨੂੰ।
ਬੁਲਾ ਸਤਿ ਸ੍ਰੀ ਅਕਾਲ।
ਬੁਲਾਈ ਦੇ, ਦੱਸ ਮੈਨੂੰ।
ਤੈਨੂੰ ਇੰਨਾ ਪਿਆਰ ਕਰਦੇ ਆ ਅਗਲਾ ਦੇਖਦਾ ਜਿਹੜਾ।
ਸਤਿ ਸ੍ਰੀ ਅਕਾਲ ਦਾ ਦੇ ਖਤਮ, ਹੁਣ ਹੈਪੀ ਨਿਊ ਇਅਰ ਆ ਗਿਆ।
ਲੈ, ਹੈਪੀ ਨਿਊ ਇਅਰ ਆ ਗਿਆ ਕਹਿੰਦਾ।
ਹੈਪੀ ਨਿਊ ਇਅਰ।
ਅਜਾ ਦੇਣਾ ਹੈਪੀ ਨਿਊ ਇਅਰ। ਹਲੇ ਦੇਣਾ ਵਾਲੇ 5-6 ਦਿਨ ਆ ਉਹਨੂੰ।
ਲੈ, ਲੰਘ ਤਾਂ ਗਿਆ, ਤੂੰ ਵੀ ਦਾਦੂ ਵਾਲ ਜੀ ਪਿਆ।
ਨਾ, ਲੋਹੜੀ, ਲੋਹੜੀ, ਲੋਹੜੀ ਕਿਹੜਾ ਤਾਂ ਲੋਹੜੀ। ਲੋਹੜੀ ਕਿਹੜਾ ਤੇ ਨੇ।
ਹੈਪੀ ਨਿਊ ਇਅਰ ਕਹਿੰਦਾ ਉਹ।
ਹੈਪੀ ਨਿਊ ਇਅਰ ਲੰਘ ਤਾਂ ਗਿਆ ਪੁੱਤ ਪਹਿਲੀ ਤਰੀਕ ਨੂੰ।
ਲੋਹੜੀ ਆਉਣੀ ਹੁਣ ਤਾਂ।
ਲੋਹੜੀ ਨਹੀਂ ਆਉਣੀ ਹੁਣ, ਜਦ 2026 ਆਊਗਾ, ਫਿਰ ਤਾਂ ਹੈਪੀ ਨਿਊ ਇਅਰ ਦੁਬਾਰਾ ਤੇ ਆਊਗਾ।
ਹਾਂ, 2026 ਦੇ ਆ।
ਹੁਣ ਕੀ ਚੱਲਦਾ ਏ?
2025।
ਹੈ ਬੱਲਾ।
ਪਹਿਲਾਂ ਕਿਆ ਤਾ?
2024।
ਉਹਤੇ ਪਹਿਲਾਂ ਕਿਆ ਤਾ?
ਉਹਤੇ ਪਹਿਲਾਂ 2023।
ਤੈਨੂੰ ਵਾਦੀ ਲੈ ਤੂੰ ਜਾਣਾ।
ਪਤਾ ਹੈ।
ਉਹਤੇ ਪਹਿਲਾਂ?
2022।
ਚੱਲ ਪਿੱਛੇ ਇੱਕ ਹੋਰ ਚੱਲ। ਚੱਲ ਪਿੱਛੇ 19।
ਚੱਲੀ ਜਾ, ਚੱਲ ਜਾ, ਜਾਊਗਾ।
19 ਪਰ ਜਾਣਾ ਤੇ 19 ਪਰ। ਹਾਂ।
ਉਹਤੇ ਪਹਿਲਾਂ 20 2 1।
0।
ਹਾਂ।
ਚੱਲ, ਉਹਦੇ ਪਿੱਛੇ ਆ ਗਿਆ ਫਿਰ 2020 ਹੈ ਨਾ?
20।
20।
ਨਾ।
ਉਹ ਤਾਂ 20 ਆ ਗਿਆ ਫਿਰ। 20, 21।
20।
ਹਾਂ।
2020।
ਹਾਂ, ਉਹਤੇ ਫਿਰ?
ਉਹਦੇ ਪਿੱਛੇ ਦੱਸ ਕਿਆ ਆਇਆ?
ਉਹ ਉਹਦੇ ਪਿੱਛੇ ਤਾਂ ਕੋਈ ਆਉਂਦਾ ਹੀ ਨਹੀਂ।
ਐ ਉਹ ਖੱਜਲ ਹੋ ਗਿਆ, ਕਹਿੰਦਾ ਉਹਦੇ ਪਿੱਛੇ ਖੱਜਲ ਹੋਣਾ ਮੈਂ।
ਆਉਂਦਾ
29।
ਨਹੀਂ।
ਆ ਦੇ 29 ਨੇ ਕਿਹਾ ਤਾਂ ਚੁੱਪ ਕਰ।
12।
ਆ ਲੈ 12। ਓ ਭਾਈ, ਉਹ ਤੂੰ ਰਹਿਣ ਦੇ, ਉਹ ਤੂੰ ਰਹਿਣ ਦੇ ਬਾਬਾ, ਇਹਦੇ ਸਿੱਖੀ, ਇਹਦੇ ਨਹੀਂ ਸਿੱਖੀ ਤੂੰ ਕੁਝ ਵੀ।
ਸਾਨੂੰ ਖੁਦ ਨਹੀਂ ਪਤਾ ਕਿ ਉਹਦੇ ਪਿੱਛੇ ਕਿਆ ਆਉਣਾ, ਤੁਸੀਂ ਮੈਨੂੰ ਖੁਦ
ਉਹਦੇ ਪਿੱਛੇ ਆਉਣਾ 2000 0।
ਲੈ।
0।
ਤੇਰੀ ਕਿੰਨੀ?
ਹੈਲੋ।
2019 ਆਉਣਾ, 2019।
ਹਾਂ।
19।
ਪਰ 9 ਤਾਂ 10 ਤੇ ਪਹਿਲਾਂ ਹੁੰਦਾ ਹੈ।
ਆਪੇ 10 ਤੇ ਨਹੀਂ ਕਰਿਆ ਆਪਾਂ ਨਾ। 2000 ਫਿਰ।
ਪਰ ਤੁਸੀਂ ਉਹਦੇ ਅੱਗੇ ਦੱਸ।
20 ਨਹੀਂ ਆ ਗਿਆ ਫਿਰ? 20।
ਪਿੱਛੇ ਦੱਸੋ।
ਹਾਂ, ਫਿਰ 20 ਆ ਨਹੀਂ ਗਿਆ, ਉਹਦੇ ਪਿੱਛੇ ਆ ਗਿਆ 19, 19, ਫਿਰ 18 ਆ ਗਿਆ।
18।
ਏਦਾਂ ਚੱਲਦਾ ਹੁੰਦਾ ਪਿੱਛੇ, ਤੈਨੂੰ ਆਉਂਦੀ ਨਹੀਂ ਫਿਰ ਨਹੀਂ।
ਸਮਝਿਆ ਗੱਲ?
ਉਹਦੇ ਪਿੱਛੇ ਦੇਖੋ, ਫਿਰ ਤੁਸੀਂ ਸਭ ਦੇ ਪਿੱਛੇ ਦੱਸੋ ਜਿੱਥੇ ਕਾਊਂਟਿੰਗ ਖਤਮ ਹੋ ਗਈ ਆ।
ਠੀਕ ਹੈ, ਸੇਕ ਲਾ ਹੁਣ ਮਾੜਾ ਜਿਹਾ ਸੇਕ ਲਾ, ਤੈਨੂੰ ਹਾਲ ਤੇ ਧੂਣੀ ਲਾਈ ਵੀ। ਸੇਕ ਲਾ।
ਇੰਨੀ ਧੂਣੀ ਮੈਂ, ਇੰਨੀ ਛੋਟੀ ਧੂਣੀ ਮੈਂ ਥੋੜੀ ਬੜੀ ਲਾਓ।
ਹਾਂ।
ਮਰਾਨਾ ਨਹੀਂ ਲਿਆ, ਮੇਰਾ ਫੋਨ ਦਾ ਕਵਰ ਦੇ।
ਹੋਰ ਪਾਵਾਂ ਅੱਗੇ ਚਾ?
ਨਹੀਂ ਬਸ।
ਹਦ ਵੀ ਤੈਂ ਪਾਉਣੀ ਆ। ਇਹਨੂੰ ਡਾਓ ਫਿਰ ਤੇ ਬੋਝ ਨੂੰ।
ਮੈਂ ਇੱਥੇ ਰੱਖ ਲਾ ਫਿਰ।
ਦੇਖਾਂ ਮੈਂ ਵੀ ਕੱਪੜੇ ਪ੍ਰੈਸ ਜੀ ਕਰਾਵਾਂ ਮਾੜੇ ਜਿਹੇ ਯਾਰ।
ਤੂੰ ਚੱਲਿਆ?
ਯਾਰ ਮਰਗਤ ਜੀ ਹੋ ਗਈ ਰਿਸ਼ਤੇਦਾਰੀ, ਮੈਂ ਕਬੀਲਦਾਰੀ ਦੇ ਧੰਦੇ ਜਿਹੜੇ ਇਹੀ ਜਿਹੀ ਆ ਬਸ, ਤੈਨੂੰ ਪਤਾ ਵੀ ਪਤਾ ਨਹੀਂ ਕਿਹੜੇ ਟਾਈਮ ਕਿਹੜਾ ਟਾਈਮ ਨਿਕਲਿਆ ਆਉਣਾ ਹੈਗਾ ਨਹੀਂ। ਸਾਡੇ ਮਾਮੇ ਦਾ ਮੁੰਡਾ ਪੂਰਾ ਹੋ ਲਿਆ ਕਹਿੰਦਾ।
ਕਿੱਦਾਂ?
ਫੋਨ ਆਇਆ, ਬਿਮਾਰ ਜਿਹਾ ਤਾਂ ਵਿਚਾਰਾ। ਹੁਣ ਉੱਥੇ ਨੂੰ ਜਾਣਾ ਪੈਣਾ ਮੈਨੂੰ, ਜਾਣਾ ਪੈਣਾ ਹੀ ਹੈ। ਤੂੰ ਕਾਕਾ ਅੰਡਾ ਵੱਢ ਲੂਗਾ ਵੀਰ? ਵੱਢ ਕੇ ਅੰਦਰ ਸਿੱਟ ਦੀਂ, ਟੋਕਾ ਕਰ ਦੀਂ, ਮੈਂ ਆ ਜਾਣਾ ਇੰਨੇ ਨੂੰ ਪੌਣੇ ਦੇ ਟਾਈਮ, ਠੀਕ ਨਹੀਂ? ਫਿਰ ਆਪਣਾ ਲੰਘ ਜੀਂ ਮਿੱਲ ਨੂੰ।
ਠੀਕ ਆ।
ਤੂੰ ਤਾਂ ਸ਼ਾਮ ਨੂੰ ਜਾਣਾ ਆਉਣਾ ਰੋਟੀ ਰੂਟੀ ਖਾ ਕੇ।
ਆਓ ਜੱਗੇ ਦੀ ਲੈ ਕੇ ਜਾਣੀ ਆ ਪੰਡਤ ਦੀ ਰੋਟੀ ਯਾਰ।
ਕਹਿ ਤਾ ਉਹਦੇ ਘਰਾਂ?
ਸ਼ਾਮ ਨੂੰ ਕਹੂੰਗਾ, ਆਓ ਚੱਕ ਲੈ।
ਕਹਿ ਦੇ ਫਿਰ ਅਗਲਾ ਤਿਆਰੀ ਤਾਂ ਕਰੂਗਾ ਯਾਰ।
ਆਪਣਾ।
ਹੈਂ?
ਆਦੇ ਪੇਚਕਸ ਪਿਆ।
ਆਹ ਵੀ ਕਿਰਨ ਤੇ ਲਾ ਕਰ ਦੇ ਪੁੱਤ ਇੱਥੇ, ਇੱਥੇ ਰੱਖ ਦੇ, ਲਾ ਕੇ ਰੱਖ ਦੇ, ਖੋਰਾ ਨਹੀਂ, ਇੱਥੇ ਰੱਖ ਦੇ ਬਸ। ਉਹਦੇ ਘਰ ਆ ਪਹਿਲਾਂ ਫੋਨ ਕਰ ਦਿਓ, ਅਗਲਾ ਤਿਆਰ ਕਰ ਦਿੰਦਾ ਫਿਰ ਟਾਈਮ ਨਾਲ, ਠੀਕ ਨਹੀਂ ਗੱਲ? ਵੀ ਇੰਨੇ ਟਾਈਮ ਨਾਲ ਅਸੀਂ ਤੁਰਨਾ ਭਾਈ।
ਜੱਗਾ ਪਰਸੋਂ ਚੌਥੇ ਦਾ ਗਿਆ ਹੋਇਆ।
ਕਿਆ ਕਰੂੰਗਾ ਕਿਰਾਏ ਨੂੰ ਹੁਣ ਤੂੰ? ਹੋ।
ਜੇ 4000 ਨੂੰ ਵਿਚਾਰੇ ਨੇ ਗੇੜਾ ਵੀ ਲਾਇਆ ਉੱਥੇ ਕਿਤੇ ਦੋ
ਤਿੰਨ ਚਾਰ ਦਿਹਾੜੀਆਂ ਖਰਾਬ ਹੋ ਜਾਂਦੀਆਂ। ਹੋ।
ਹੋਰ।
ਦਿਹਾੜੀ ਵੀ ਲਾਵੇ ਬੰਦਾ, ਬਚਦਾ ਹੀ ਕੁਝ ਨਹੀਂ।
1:45 ਹੋ ਗਏ।
ਹੈਂ?
1:45 ਹੋ ਗਏ। ਜੱਗੇ ਨੂੰ ਕਹਿ ਕੇ ਫੋਨ ਕਰ ਦੋ, ਘਰ ਨੂੰ ਰੋਟੀ ਤਿਆਰ ਕਰ ਦੂੰਗੇ, ਜੱਗੇ ਨੂੰ ਫੋਨ ਕਰ।
ਹੁਣ 2 ਵਜੇ ਹੀ ਕਰਾ ਦਈਏ, 5 ਵਜੇ।
ਜਿਹੜੇ ਟਾਈਮ ਤੁਸੀਂ ਜਾਣਾ, ਉਹ ਟਾਈਮ ਤੇ ਪਹਿਲਾਂ ਹੀ ਆਉਂਗੇ।
ਕਹਿ ਦੇਣਾ ਮੈਂ ਆਪੇ ਫੋਨ ਕਰ।
ਹਾਂ, ਕਰਦੇ, ਕਹਿ ਦਿਓ।
ਇੱਧਰ ਚੱਲ ਪੁੱਤ, ਚੱਲੀਏ ਘਰ ਨੂੰ। ਮਾਮੇ ਨਾਲ ਹੀ ਆਇਆ ਘਰਾਂ ਵੀ।
ਨਹੀਂ, ਮੈਂ ਘਰ ਤੇ ਲੈ ਜੀ, ਹੋਰ ਕਿਆ ਕਰਨਾ।
ਘਰਾਂ ਆਏ।
ਨਹੀਂ, ਉਹਨਾਂ ਦੇ ਘਰਾਂ ਕਹਦੇ ਭਾਈ, ਸਿੱਧੀ ਗੱਲ ਹੈ।